ਮਿੱਤਰੋ, ਦਰਸ਼ਨ ਕਰਾਵਾਂਗੇ ਤੁਹਾਨੂੰ ਅੱਜ ਨੁਕਰੇ ਘੋੜੇ sherepunjab ਦੇ, ਜਿਹੜਾ ਕਿ ਬੀੜ ਰੌਕੇ ਪਿੰਡ ਆ ਗਿੱਲਾਂ ਦੇ ਪਰਿਵਾਰ ਕੋਲੇ। ਇਹ ਬਾਪੂ ਗੁਰਦੇਵ ਸਿੰਘ ਗਿੱਲ ਦਾ ਪੋਤਰਾ ਬਾਈ ਇਕਬਾਲ, ਜਿਹਨੇ ਇਹ ਘੋੜਾ ਰੱਖਿਆ ਹੋਇਆ। ਤੇ ਵਧਾਈਆਂ ਦੇ ਦਿਓ ਵੀਰ ਨੂੰ, ਤਿੰਨ ਕੁ ਮਹੀਨੇ ਪਹਿਲਾਂ ਹੀ ਬਾਈ ਨੇ ਇਹ ਘੋੜਾ ਖਰੀਦਿਆ ਤੇ ਯਾਰ ਬਾਹਲਾ ਜ਼ਿਆਦਾ ਚੰਗਾ ਘੋੜਾ ਗਾ। ਨਿਗਾਹ ਮਾਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਬਾਈ ਇਕਬਾਲ ਦੀ ਆ ਜਿਹੜੀ ਹੌਸਲਾ ਅਫਜ਼ਾਈ ਹੋ ਸਕੇ। ਘੋੜੇ ਕੰਨੀ ਯਾਰ ਨਿਗਾਹ ਮਾਰੋ ਤੁਸੀਂ, ਬਾਹਲੀ ਖੁੱਲੀ ਬੈੱਡ ਬਾਡੀ ਲੱਗੀ ਵੀ ਆ, ਮਜ਼ਬੂਤ ਕਿੰਨਾ ਘੋੜਾ, ਗੁਲਾਬੀਪਣ ਬਹੁਤ ਜ਼ਿਆਦੇ ਆ। ਤੇ ਪਿੱਠ ਪੁੜਾ ਚੈੱਕ ਕਰੋ ਤੁਸੀਂ, ਕੱਦ ਕਾਠ ਮੈਂ ਕਹਿਣਾ ਕਿਆ ਬਾਤਾਂ ਨੇ ਯਾਰ, ਜਮਾਂ ਤਈ ਤੋੜੀ ਪਈ ਆ। ਤੇ ਰਿਜ਼ਲਟਾਂ ਵਾਲੇ ਵੀ ਪਤੰਦਰ ਨੇ ਕੋਕੇ ਹੀ ਜੜਤੇ, ਨਾ ਬੜਾ ਇਹਦਾ ਉਹੋ ਜਿਹਾ ਹੀ ਨਾਂ ਰੱਖਤਾ sherepunjab. ਵਾਕਈ ਯਾਰ sherepunjab ਹੀ ਆ ਘੋੜਾ। ਤੇ ਨਿਗਾਹ ਮਾਰੋ ਤੁਸੀਂ, ਇੰਟਰਵਿਊ ਦੇ ਵਿੱਚ ਖੁੱਲੀਆਂ ਗੱਲਾਂ ਬਾਤਾਂ ਵੀ ਕਰਾਂਗੇ, ਰਿਜ਼ਲਟ ਵੀ ਦਿਖਾਉਣੇ ਆ। ਸਪੋਟਲੈਸ ਬੱਚੇ ਆਏ ਆ, ਚੰਗੇ ਕੱਦ ਕਾਠ ਕਰਨ ਵਾਲੇ, ਬਸ਼ੇਰੇ ਬਸ਼ੇਰੀਆਂ ਬਾਹਲੇ ਜ਼ਿਆਦੇ ਚੰਗੇ ਆਏ ਆ। ਤੇ ਇੱਕ ਗੱਲ ਮੈਨੂੰ ਹੋਰ ਬੰਦਿਆਂ ਦੀ ਬਹੁਤ ਵਧੀਆ ਲੱਗੀ ਵੀ ਫੀਸ ਇਹਨਾਂ ਨੇ ਸਤਾਰਾਂ ਹਜ਼ਾਰ ਰੁਪਈਆ ਹੀ ਰੱਖੀ ਆ, ਨੋਰਮਲ ਫੀਸ ਆ। ਜਿਵੇਂ ਐਡਾ ਵੱਡਾ ਘੋੜਾ ਯਾਰ, ਖਾਨਦਾਨੀ ਘੋੜਾ, ਪਿਓ ਵਾਲੇ ਪਾਸਿਓਂ ਇਹ ਆ ਗਿਆ samunder ਦਾ, samunder ਦਾ ਡਾਇਰੈਕਟ ਬੱਚਾ। ਤੇ ਮਾਂ ਇਹਦੀ ਸਾਲੀ ਵਾਲੇ ਖਾਨਦਾਨ ਦੇ ਵਿੱਚੋਂ ਆ, ਸਾਲੀ ਵਾਲੇ ਘੋੜੇ ਦੀ ਡਾਇਰੈਕਟ ਆ ਇਸ ਘੋੜੇ ਦੀ ਜਿਹੜੀ ਮਾਂ ਗੀ। ਤੇ ਨਾਨੀ ਆ ਜਿਹੜੀ ਮਿੱਤਰੋ ਉਹ ਸਾਹੋਕੇ ਵਾਲੇ ਘੋੜੇ ਦੀ ਆ, ਤੇ ਜਿਹੜੀ ਪੜਨਾਨੀ ਆ ਉਹ ਮਲੂਕੇ ਵਾਲੇ ਜਿਹੜਾ ਪੁਰਾਣਾ ਘੋੜਾ ਹੁੰਦਾ ਸੀ ਬਾਡਾ, ਉਹ ਉਸ ਘੋੜੇ ਦੀ ਆ। ਵੀਰ ਹੁਣੀ ਦੱਸਦੇ ਆ ਵੀ ਪਿਛਲੀਆਂ ਪੰਜ ਸੱਤ ਪੀੜ੍ਹੀਆਂ ਤੋਂ ਮਾਂ ਵਾਲੇ ਪਾਸਿਓਂ ਇਹਦਾ ਜਿਹੜਾ ਖਾਨਦਾਨ ਆ ਨਾ, ਨੁਕਰਾ ਹੀ ਤੁਰਿਆ ਆਉਂਦਾ। ਚੰਬੀਆਂ ਘੋੜੀਆਂ ਤੇ ਜਮਾ ਤਹਿ ਤੋੜ ਰਿਜ਼ਲਟ ਦਿੱਤੇ ਆ, ਸਪੋਟਲੈਸ ਬੱਚੇ ਬਾਹਲੇ ਚੰਗੇ ਆਏ ਆ। ਤੇ ਘੋੜੇ ਦੀਆਂ ਵੀ ਕਿਆ ਬਾਤਾਂ ਨੇ, ਬੰਦੇ ਨੇ ਯਾਰ ਸਾਂਭਿਆ ਬੜਾ ਘੋੜਾ, ਕੱਲਾ ਕੱਲਾ ਮਸਲ ਦੀਂਦਾ ਘੋੜੇ ਦਾ, ਭਲਵਾਨਾਂ ਵਾਂਗੂ ਤੁਰਦਾ। ਤੇ ਆਜੋ ਫਿਰ ਕਰਦੇ ਆ ਗੱਲਬਾਤ ਬਾਈ ਇਕਬਾਲ ਦੇ ਨਾਲ, ਕਿਵੇਂ ਸਾਰੀ ਕਹਾਣੀ ਬਣੀ ਸੀ ਇਹ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਲੜੀਵਾਰ ਆਪਾਂ ਤੁਹਾਨੂੰ ਨੁਕਰੇ ਤੇ ਮਾਰਵਾੜੀ ਘੋੜੇ ਜਿਹੜੇ ਪੰਜਾਬ ਦੇ ਚੰਗੇ ਚੰਗੇ ਦਿਖਾਉਣੇ ਰਹਿੰਦੇ ਆ। ਸੋ ਇਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਆ ਮੋਗੇ ਜ਼ਿਲ੍ਹੇ ਦੇ ਪਿੰਡ ਬੀੜ ਰੌਕੇ, ਤੇ ਇੱਥੇ ਆਪਾਂ ਅੱਜ samunder ਦਾ ਬੱਚਾ ਨੁਕਰਾ ਘੋੜਾ ਫਲਮਾਇਆ। ਦੋਸਤੋ, ਬਹੁਤ ਚੰਗਾ ਖਾਨਦਾਨ ਆ ਇਸ ਘੋੜੇ ਦਾ। samunder ਬਾਰੇ ਤਾਂ ਤੁਸੀਂ ਤਕਰੀਬਨ ਸਾਰੇ ਜਾਣਦੇ ਹੀ ਹੋ। ਤੇ ਇਹ ਘੋੜੇ ਦਾ ਜਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਆ, ਸਾਲੀ ਵਾਲੀ ਬਲੱਡ ਲਾਈਨ ਨੂੰ ਇਹ ਬਿਲੋਂਗ ਕਰਦਾ। ਤੇ ਬਾਈ ਇਕਬਾਲ ਆਪਣੇ ਨਾਲ ਬੈਠੇ ਇੱਧਰਲੇ ਪਾਸੇ। ਵੀਰ ਨੇ ਤਿੰਨ ਕੁ ਮਹੀਨੇ ਪਹਿਲਾਂ ਹੀ ਇਹ ਘੋੜਾ ਖਰੀਦਿਆ। ਬਾਈ ਨੂੰ ਆਪਾਂ ਪਹਿਲਾਂ ਤਾਂ ਦੇਣੀਆਂ ਨੇ ਵਧਾਈਆਂ ਤੇ ਪੁੱਛਾਂਗੇ ਗੱਲਬਾਤ ਸਾਰੀ ਵੀ ਕਿਵੇਂ ਇਹਦਾ ਵਿਚਾਰ ਬਣਿਆ ਸੀ ਘੋੜਾ ਲੈਣ ਦਾ। ਤੇ ਜਿਹੜਾ ਇਹਨਾਂ ਦਾ ਪਰਿਵਾਰ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਵੀ ਪਿੱਛੇ ਜਿਹੜਾ ਪਿਛੋਕੜ ਆ, ਬਾਪੂ ਗੁਰਦੇਵ ਸਿੰਘ ਗਿੱਲ ਜੀ ਦੇ ਘਰੇ ਬੈਠੇ ਆ ਇੱਥੇ ਆਪਾਂ, ਤੇ ਬਾਈ ਇਕਬਾਲ ਉਹਨਾਂ ਦੇ ਪੋਤੇ ਆ।
ਸੋ ਐਡਰੈਸ ਵੀ ਤੁਹਾਨੂੰ ਪ੍ਰੋਪਰ ਆਪਾਂ ਕਲੀਅਰ ਕਰਦੇ ਆਂ ਵੀ ਬੀੜ ਰਾਊਕੇ ਜਿਹੜਾ ਪਿੰਡ ਆ ਕਿੱਥੇ ਕਿ ਜੇ ਪੈ ਜਾਂਦਾ, ਸਾਰਾ ਕੁਝ ਕਲੀਅਰ ਕਰਾਂਗੇ। ਤੇ ਨਾਲ ਆਪਣੇ ਪਤਵੰਤੇ ਸੱਜਣ ਮਿੱਤਰ ਪਿਆਰੇ ਜਿਹੜੇ ਘੋੜਿਆਂ ਵਾਲੇ ਪਰਿਵਾਰ ਵੀ ਬੈਠੇ ਆ ਕੁਛ ਕੁ ਪਾਸੇ ਆਸੇ ਪਿੰਡਾਂ ਦੇ, ਤੇ ਬਾਈ ਦੇ ਪਿੰਡ ਦੇ ਵੀ ਮੈਂਬਰ ਸਾਹਿਬਾਨ ਬੈਠੇ ਆ ਸਾਰੇ। ਸਾਰਿਆਂ ਦਾ ਪਹਿਲਾਂ ਸਵਾਗਤ ਕਰਦੇ ਆ। ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਬਹੁਤ ਬਹੁਤ ਧੰਨਵਾਦ ਆ ਜੀ ਜਿਹੜਾ ਤੁਸੀਂ ਸਾਡੇ ਇੱਕ ਸੱਦੇ ਤੇ ਪਹੁੰਚੇ ਹੋ ਜੀ। ਬਾਪੂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ। ਅਹ ਇਕਬਾਲ ਵੀਰੇ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੱਖ ਲੱਖ ਵਧਾਈਆਂ ਨਵੇਂ ਘੋੜੇ ਦੀਆਂ।
ਹਾਂਜੀ ਵੀਰੇ, ਸੋਨੂੰ ਵੀ ਸਭ ਨੂੰ, ਰੱਬ ਸਭ ਨੂੰ ਵਧਾਵੇ।
ਹਾਂਜੀ, ਧੰਨਵਾਦ ਵੀਰੇ। ਬਾਈ ਕਿੰਨਾ ਕੁ ਟਾਈਮ ਹੋਇਆ ਸੀਗਾ ਤੁਹਾਨੂੰ ਪਿੱਛੇ ਜਾਨਵਰ ਪਰਿਵਾਰ ਦੇ ਵਿੱਚ ਘੋੜੀਆਂ ਰੱਖਦੇ ਸੀਗੇ ਆਪਣੇ ਪਹਿਲਾਂ?
ਹਾਂਜੀ, ਰੱਖਦੇ ਸੀਗੇ ਜੀ।
ਅੱਛਾ ਬਾਈ, ਕਿੰਨੇ ਕੁ ਟਾਈਮ ਤੋਂ ਦਾਦੇ ਹੁਣੀ ਰੱਖਦੇ ਸੀ?
ਹਾਂਜੀ। ਹਾਂਜੀ, ਦਾਦੇ ਹੁਣੀ ਰੱਖਦੇ ਸੀ ਪਹਿਲਾਂ ਜੀ।
ਠੀਕ ਹੈ ਬਾਈ। ਪਹਿਲਾਂ ਤਾਂ ਬਾਈ ਫਿਰ ਕੱਲੀ ਕਹਿਰੀ ਘੋੜੀ ਰੱਖਦੇ ਸੀ ਜਾਂ ਕੰਮ ਵੀ ਕਰਦੇ ਸੀ, ਜਿਵੇਂ ਕੋਈ ਸੇਲ ਪਰਚੇਜ ਦਾ ਜਾਂ ਮਾੜਾ ਮੋਟਾ ਸ਼ੌਂਕੀਆ ਤੌਰ ਤੇ ਚੜਨ ਚੁੜਨ ਨੂੰ ਸਵਾਰੀ ਵਾਸਤੇ?
ਨਹੀਂ, ਇਕੱਲੀ ਰੱਖਦੇ ਸੀ ਵੀਰੇ ਸ਼ੌਂਕ ਨੂੰ ਹੀ ਕੁੜੀ। ਹਾਂਜੀ ਵੀਰੇ, ਹਾਂਜੀ ਵੀਰੇ,
ਠੀਕ ਹੈ ਬਾਈ। ਤੇ ਇਹ ਜਿਹੜਾ ਆਪਣੇ ਕੋਲੇ ਬਾਈ ਹੁਣ ਇਹਦਾ ਨਾਂ ਰੱਖਿਆ ਤੁਸੀਂ ਬਸ਼ੇਰੇ ਦਾ sherepunjab, samunder ਦਾ ਬੱਚਾ ਆ ਗਿਆ ਬਾਈ।
ਹਾਂਜੀ ਵੀਰੇ, ਹਾਂਜੀ।
ਇਹ ਇਹਦਾ ਪਿੱਛੇ ਤੋਂ ਪਿਛੋਕੜ ਦੱਸੋ ਬਾਈ, ਕਿੱਥੇ ਇਹਦਾ ਬਸ਼ੇਰੇ ਦਾ ਜਨਮ ਹੋਇਆ ਸੀਗਾ ਤੇ ਤੁਹਾਡਾ ਵਿਚਾਰ ਇਹਦਾ ਕਿਵੇਂ ਬਣਿਆ ਲੈਣ ਦਾ ਵੀ?
ਹਾਂਜੀ ਵੀਰੇ, ਇਹ ਰੌਕੇ ਕਲਾਂ ਜੰਮਿਆ ਸੀਗਾ ਘੋੜਾ, ਹਰਚਰਨ ਸਿੰਘ ਕਿਲੇ ਵਾਲੇ ਵੱਜਦੇ ਆ ਉਹਨਾਂ ਦੇ।
ਠੀਕ ਹੈ, ਠੀਕ ਹੈ ਬਾਈ।
ਤੇ ਬਸ ਉਹਨਾਂ ਦਾ ਜਾਣੀ ਆਉਣੀ ਸੀਗੀ, ਬਾ ਗੱਲਬਾਤ ਹੋਈ, ਅੰਕਲ ਕਹਿੰਦੇ ਤੁਸੀਂ ਲੈ ਜਾਓ ਘੋੜਾ, ਤੇ ਬਸ ਉਹਨਾਂ ਨੇ ਖੁਸ਼ੀ ਨਾਮੇ ਆਪਾਂ ਨੂੰ ਦੇਤਾ।
ਅੱਛਾ ਬਾਈ। ਹੂੰ, ਠੀਕ ਹੈ ਬਾਈ।
ਹਾਂਜੀ।
ਅੱਛਾ, ਜਨਮ ਉੱਥੇ ਹੀ ਹੋਇਆ ਸੀ ਤੇ ਆਪਣੇ ਕੋਲੇ ਇਹਨੂੰ ਮੇਰਾ ਖਿਆਲ ਹੈ ਇਹਨੂੰ ਜਿਵੇਂ ਤੁਸੀਂ ਦੱਸਿਆ ਤਿੰਨ ਕੁ ਮਹੀਨੇ ਹੋਏ ਆ।
ਹਾਂਜੀ, ਰੌਕੇ ਕਲਾਂ।
ਤਿੰਨ ਕੁ ਮਹੀਨੇ।
ਹਾਂਜੀ ਵੀਰੇ, ਤਿੰਨ ਮਹੀਨੇ ਹੋ ਗਏ।
ਠੀਕ ਹੈ ਬਾਈ। ਤੇ ਨਾਲ ਆਪਣੇ ਜਿਹੜਾ ਵੱਡੇ ਰਾਊਕੇ ਪਿੰਡ ਆ ਜਿੱਥੇ ਦਾ ਜਨਮ ਹੋਇਆ ਸੀ, ਆਪਣੇ ਤੋਂ ਇੱਥੋਂ ਕਿੰਨੇ ਕਿਲੋਮੀਟਰ ਪੈ ਜਾਂਦਾ?
ਦੋ ਕਿਲੋਮੀਟਰ ਹੈ ਜੀ।
ਦੋ ਕਿਲੋਮੀਟਰ।
ਹਾਂਜੀ।
ਤੇ ਪ੍ਰੋਪਰ ਬਾਈ ਆਪਣੇ ਪਿੰਡ ਦਾ ਵੀ ਮਾੜਾ ਜਿਹਾ ਐਡਰੈਸ ਦੱਸ ਦਿਓ ਵੀ ਕਿੱਥੇ ਕਿ ਜੇ ਪੈ ਜਾਂਦਾ, ਦਰਸ਼ਕਾਂ ਨੂੰ ਪਤਾ ਲੱਗ ਜੇ ਹਨਾ।
ਆਪਣਾ ਜੀ ਪਿੰਡ ਬਰਨਾਲਾ ਰੋਡ ਤੋਂ, ਮੋਗਾ ਬਰਨਾਲਾ ਰੋਡ ਤੋਂ ਦੋ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਜੀ।
ਠੀਕ ਹੈ ਬਾਈ।
ਬੀੜ ਰਾਉਕੇ ਪਿੰਡ ਹੈ ਜੀ।
ਠੀਕ ਹੈ ਬਾਈ।
ਤੇ ਨਿਹਾਲ ਸਿੰਘ ਵਾਲਾ ਬਾਘੇ ਵਾਲੇ ਰੋਡ ਤੋਂ ਪੰਜ ਕਿਲੋਮੀਟਰ ਰਹਿ ਜਾਂਦਾ ਜੀ।
ਠੀਕ ਹੈ ਬਾਈ।
ਹਾਂਜੀ ਵੀਰੇ।
ਮੰਨ ਲਓ ਵੀ ਜਿਹੜੇ ਮੇਨ ਰੋਡ ਆ ਗਏ ਤੁਹਾਡੇ ਨੇੜੇ ਹੀ ਪੈ ਜਾਂਦੇ ਆ ਦੋਨੇ ਰੋਡ ਇਹ।
ਹਾਂਜੀ ਹਾਂਜੀ, ਵਿਚਾਲੇ ਹੀ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜਿਵੇਂ ਹੁਣ ਇਹਦੀ ਤੁਸੀਂ ਸਟੱਡ ਸਰਵਿਸ ਉੱਥੇ ਵੀ ਪਹਿਲਾਂ ਚੱਲਦੀ ਰਹੀ ਆ ਹਰਚਰਨ ਸਿੰਘ ਜੀ ਦੇ ਘਰੇ ਹਨਾ, ਤੇ ਬੱਚੇ ਤਾਂ ਫਿਰ ਇਹਦੇ ਉੱਥੇ ਹੀ ਉਸ ਟਾਈਮ ਹੀ ਆ, ਸਾਰੇ ਦੇਖ ਕੇ ਹੀ ਤੁਸੀਂ ਰਿਜ਼ਲਟ
ਹਾਂਜੀ ਵੀਰੇ। ਹਾਂਜੀ। ਹਾਂਜੀ ਵੀਰੇ, ਹਾਂਜੀ।
ਲਿਆ ਜਿਵੇਂ?
ਹਾਂਜੀ, ਰਿਜ਼ਲਟ ਆਏ ਹੋਏ ਆ, ਚੰਬੀਆਂ ਘੋੜੀਆਂ ਤੇ ਬਹੁਤ ਸੋਹਣੇ ਬੱਚੇ ਆਏ ਵੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਉਮਰ ਬਾਈ ਕਿੰਨੀ ਹੋ ਗਈ ਹੁਣ ਇਹਦੀ?
ਉਮਰ ਵੀਰੇ ਪੰਜਾਂ ਸਾਲਾਂ ਦਾ ਹੋ ਜਾਣਾ ਲੋਹੜੀ ਤੋਂ ਬਾਅਦ।
ਅੱਛਾ, ਠੀਕ ਹੈ ਬਾਈ।
ਹਾਂਜੀ।
ਤੇ ਕੱਦ ਕਿੰਨਾ ਕਰ ਗਿਆ?
ਕੱਦ ਵੀਰੇ ਅਠਾਹਠ ਇੰਚ ਪੂਰਾ ਫੱਟੀ ਵਾਲਾ ਜੀ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਬਾਈ ਜਿਵੇਂ ਬਾਪ ਦਾ ਤਾਂ ਇਹਦੇ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, samunder ਲੈਜੈਂਡ ਘੋੜਾ ਹਨਾ, ਤੇ ਉਹੀ ਸਾਰੀ ਚਾਲ ਢਾਲ ਸਾਰੀ ਇਹਦੀ ਉਹੀ ਆ।
ਹਾਂਜੀ ਵੀਰੇ, ਹਾਂਜੀ। ਹਾਂਜੀ ਵੀਰੇ।
ਤੇ ਮਾਂ ਬਾਰੇ ਸਾਨੂੰ ਥੋੜਾ ਜਿਹਾ ਖੁੱਲ ਕੇ ਦੱਸੋ ਵੀ ਉਹਨਾਂ ਦੇ ਘਰ ਦੀ ਹੋਈ ਘੋੜੀ ਸੀ?
ਹਾਂ, ਮਾਂ ਜੀ ਤੇ ਘਰ ਦੀ ਘੋੜੀ ਸੀ, ਸਾਲੀ ਵਾਲੇ ਲੈਣ ਦੀ ਹੈ ਜੀ, ਸਾਲੀ ਵਾਲੇ ਦੀ ਡਾਇਰੈਕਟ ਆ।
ਠੀਕ ਹੈ। ਹੂੰ,
ਤੇ ਤੇਰਾਂ ਸਾਲਾਂ ਦੀ ਘੋੜੀ ਸੀ, ਹੁਣ ਪੰਜ ਕੁ ਮਹੀਨੇ ਹੋ ਗਏ ਐਕਸਪਾਇਰ ਹੋ ਗਈ।
ਅੱਛਾ ਬਾਈ।
ਸਪੋਟਲੈਸ ਸੀ ਜਿਹੜਾ ਸੀਗਾ, ਉਹਦੇ ਅੱਖ ਤੇ ਸੀਗਾ ਇੱਕ ਸ਼ਿਵਕਾ ਜੀ, ਜਮਾਂ ਨੈਚੁਰਲ ਸਪੋਟਲੈਸ ਸੀ।
ਹੂੰ
ਤੇਰਾਂ ਸਾਲਾਂ ਦੀ ਘੋੜੀ ਜਣੀ ਐਕਸਪਾਇਰ ਹੋ ਗਈ।
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਉਹਨਾਂ ਨੇ ਉੱਥੇ ਘੋੜੀ ਮੇਟ ਕਰਾ ਕੇ ਲਿਆਂਦੀ ਸੀਗੀ
ਹਾਂਜੀ ਹਾਂਜੀ ਉਦੋਂ ਸ਼- samunder ਮੇਲਾ ਦਾ ਸੀ।
ਬਾਈ ਮਿੰਟੂ ਕੋਲੇ ਹੋਊ ਮੇਰਾ ਗੱਲ ਨਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਠੀਕ ਹੈ।
ਬੱਚੇ ਬਹੁਤ ਚੰਗੇ ਦਿੰਦੀ ਸੀ ਕੁੜੀ।
ਤੇ ਨਾਲ ਇਧਰਲੇ ਪਾਸੇ ਆਪਣੇ ਅੰਕਲ ਜੀ ਬੈਠੇ ਆ, ਸਾਲੀ ਵਾਲੀ ਲਾਈਨ ਬਾਰੇ ਤਾਂ ਇਹਨਾਂ ਤੋਂ ਜ਼ਿਆਦਾ ਤਾਂ ਕੋਈ ਜਾਣ ਹੀ ਨਹੀਂ ਸਕਦਾ, ਕਿਉਂਕਿ ਇਹਨਾਂ ਦੇ ਘਰੇ ਮੁੱਢ ਵੱਜਿਆ ਉਸ ਲਾਈਨ ਦਾ।
ਹਾਂਜੀ, ਇਹਨਾਂ ਨੂੰ ਹੀ ਪਤਾ। ਹਾਂਜੀ
ਅੰਕਲ ਜੀ, ਅੱਜ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਕਿਉਂਕਿ ਜਿਹੜੇ ਘੋੜਿਆਂ ਬਾਰੇ ਸੁਣਦੇ ਰਹਿੰਦੇ ਹਾਂ, ਜਿੱਥੋਂ ਬਲੱਡ ਲਾਈਨਾਂ ਚੱਲੀਆਂ ਨੇ, ਤੇ
ਹਾਂਜੀ ਵੀਰੇ।
ਹਾਂਜੀ ਹਾਂਜੀ ਹਾਂਜੀ
ਸਾਨੂੰ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋਇਆ ਵੀ ਤੁਹਾਨੂੰ ਮਿਲੇ ਆ ਅੱਜ।
ਹਾਂਜੀ ਹਾਂਜੀ
ਤੇ ਮੈਨੂੰ ਪਤਾ ਲੱਗਿਆ ਸੀਗਾ ਵੀ ਸਾਲੀ ਵਾਲਾ ਜਿਹੜਾ ਰਤਨ ਘੋੜਾ ਸੀਗਾ, ਉਹਦਾ ਜਨਮ ਆਪਣੇ ਘਰੇ ਹੀ ਹੋਇਆ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਘਰੇ ਜਨਮ ਹੋਇਆ ਸੀ। ਆਪਾਂ ਘੋੜੀ ਲਈ ਸੀਗੀ ਉਹ ਜੀ ਚਾਰ ਮਹੀਨੇ ਦੀ ਗੱਭਣ, ਗੁਰਮੇਲ ਸਿੰਘ ਪਟਵਾਰੀ ਤੋਂ ਮੁਕਤਸਰੋਂ,
ਅੱਛਾ ਜੀ।
ਤੇ ਉਹ ਆ ਕੇ ਆਪਣੇ ਘਰੇ ਉਹਦਾ ਜਨਮ ਹੋਇਆ ਸੀ।
ਹਾਂਜੀ।
ਆਪਾਂ ਸੋਲਾਂ ਮਹੀਨਿਆਂ ਦਾ ਸਾਲੀ ਵਾਲੇ ਚੌਧਰੀਆਂ ਨੂੰ ਸੇਲ ਕੀਤਾ ਸੀ,
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਦੂਜਾ ਘੋੜਾ ਉੱਥੇ ਹੀ ਉਹ ਚੱਲਿਆ। ਫੇਰ ਦੂ ਚੱਲ ਕੇ ਉਹ ਘੋੜਾ ਆ ਗਿਆ ਦੂਜੇ ਰਿੰਪਲ ਕੋਲੇ ਰੋਡੀ।
ਠੀਕ ਹੈ ਜੀ।
ਰੋਡੀ ਘੋੜਾ ਆ ਕੇ ਉਹ ਤੋਂ ਬਾਅਦ ਦੇ ਵਿੱਚ ਉਹ ਦੂਜਾ ਚਲਿਆ ਗਿਆ ਦੂਜਾ ਹੰਡਿਆਏ, ਹੰਡਿਆਇਓਂ ਫੇਰ ਵਾਪਸ ਇੱਥੇ ਆ ਗਿਆ।
ਹਾਂਜੀ।
ਇੱਥੋਂ ਚਿਤੌੜਗੜ੍ਹ ਚੜਿਆ ਗਿਆ ਸੀਗਾ।
ਠੀਕ ਹੈ ਜੀ।
ਚਿਤੌੜਗੜ੍ਹ ਤੋਂ ਜਸਪਾਲ ਦਰਖਾਨ ਵਾਲਾ ਤੇ ਇੱਕ ਮੁੰਡਾ ਜਲਾਲਾਬਾਦ ਤੋਂ ਸੀ, ਉਹਦੇ ਨਾਲ ਉਹਨਾਂ ਨੇ ਲੈ ਕੇ ਇੱਥੇ ਆਏ, ਤੇ ਫਿਰ ਉਹਦੀ ਜਲਾਲਾਬਾਦ ਆ ਕੇ ਉਹਦੀ ਡੈਥ ਹੋ ਗਈ ਉਸ ਘੋੜੇ ਦੀ।
ਹਾਂਜੀ। ਠੀਕ ਹੈ ਜੀ। ਅੰਕਲ ਜੀ, ਉਹਦਾ ਨਾਂ ਜਿਵੇਂ ਵੈਸੇ ਤਾਂ ਸਾਲੀ ਵਾਲਾ ਹੀ ਕਹਿੰਦੇ ਆ ਸਾਰੇ ਹਨਾ, ਕਿਉਂਕਿ ਉਹ ਪਿੰਡ ਦਾ ਨਾਂ ਸਾਲੀ ਵਾਲਾ ਜਿੱਥੇ ਜ਼ਿਆਦਾ ਟਾਈਮ ਪਹਿਲਾਂ ਰਿਹਾ ਸਟਾਰਟਿੰਗ ਦੇ ਵਿੱਚ, ਜਿਹੜੇ ਬੰਦੇ ਆਪਾਂ ਤੋਂ ਲੈ ਕੇ ਗਏ ਸੀ।
ਹਾਂਜੀ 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 ਹਾਂਜੀ।
ਤੇ ਉਹਦਾ ਨਾਂ ਰਤਨ ਤੁਸੀਂ ਰੱਖਿਆ ਸੀ ਜਾਂ ਉਹਨਾਂ ਨੇ ਰੱਖਿਆ?
ਨਹੀਂ, ਰਤਨ ਉਹਨਾਂ ਨੇ ਰੱਖਿਆ ਸੀ ਨਾ, ਉਹਨਾਂ ਨੇ ਰੱਖਿਆ ਸੀ।
ਅੱਛਾ ਜੀ। ਠੀਕ ਹੈ ਜੀ।
ਅਸੀਂ ਉਹਦਾ ਕੋਈ ਨਾਂ ਨਹੀਂ ਸੀ ਰੱਖਿਆ, ਉਦੋਂ ਨਾਂ ਰੱਖਦੇ ਹੀ ਨਹੀਂ ਸੀ ਤਕਰੀਬਨ, ਬੱਚੇ ਹੀ ਸੀ।
ਰੱਖਦੇ ਨਹੀਂ, ਬੱਚੇ ਹੀ ਵੇਚਤਾ ਸੀਗਾ।
ਹਾਂਜੀ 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 ਹਾਂਜੀ।
ਤੇ ਉਸ ਤੋਂ ਪਹਿਲਾਂ ਅੰਕਲ ਆਪਾਂ ਵੀ ਕੋਈ ਰੱਖੇ ਆ ਜੀ ਫਾਰਮ ਤੇ ਘੋੜੇ ਜਾਂ ਘੋੜੀਆਂ ਰੱਖਦੇ ਰਹੇ?
ਨਹੀਂ ਜੀ, ਘੋੜੀਆਂ ਸੀ ਉਹ ਜਿਹੜੀ ਸ਼ੁਰੂਆਤ ਕੀਤੀ ਸੀ ਅਸੀਂ ਉਸ ਘੋੜੀ ਤੋਂ ਕੀਤੀ ਸੀਗੀ।
ਹਾਂਜੀ।
ਫਿਰ ਮੈਂ ਵੀਹ ਸਾਲ ਘੋੜੀਆਂ ਰੱਖੀਆਂ।
ਠੀਕ ਹੈ ਜੀ।
ਹੁਣ ਮੇਰਾ ਬੇਟਾ ਬਾਹਰ ਚਲਾ ਗਿਆ ਸੀ, ਹੁਣ ਮੈਨੂੰ ਪੰਜ ਛੇ ਸਾਲ ਹੋ ਗਏ ਮੈਂ ਵੇਚਤੀਆਂ ਸੀ, ਹੁਣ ਮੇਰੇ ਕੋਲ ਹੈ ਨਹੀਂ ਕੋਈ ਜਾਨਵਰ।
ਠੀਕ ਹੈ ਜੀ। ਤੇ ਬਾਕੀ ਜਿਵੇਂ ਬਾਈ ਇਕਬਾਲ ਨੇ ਦੱਸਿਆ ਜੀ ਵੀ ਹਰਚਰਨ ਸਿੰਘ ਜੀ ਤੋਂ ਘੋੜਾ ਆਪਣੇ ਕੋਲ ਇਹ sherepunjab ਆਇਆ, ਤੇ ਇੱਥੇ ਨੇੜੇ ਏਰੀਏ ਦੇ ਵਿੱਚ ਜੇ ਆਪਾਂ ਗੱਲ ਕਰੀਏ ਜੀ, ਘੋੜੀਆਂ ਆਪਣੇ ਆਸੇ-ਪਾਸੇ ਪਿੰਡਾਂ ਦੇ ਵਿੱਚ ਰੁਝਾਨ ਕਿਵੇਂ ਆ ਜੀ ਹੁਣ ਅੱਜ ਕੱਲ੍ਹ?
ਰੁਝਾਨ ਤਾਂ ਜੀ ਹੁਣ ਦੂਜਾ ਫੇਰ ਦੁਬਾਰੇ ਮੁੜਿਆ, ਪਹਿਲਾਂ ਹਟ ਗਿਆ ਸੀ, ਹੁਣ ਰੁਝਾਨ ਫੇਰ ਨਵੇਂ ਬੱਚੇ ਇਸ ਪਾਸੇ ਆਉਂਦੇ, ਸਾਨੂੰ ਬਹੁਤ ਖੁਸ਼ੀ ਆਉਂਦੀ ਹੈ।
ਹਾਂਜੀ। ਹਾਂਜੀ।
ਨਸ਼ਿਆਂ ਤੋਂ ਬਚਣਗੇ, ਚੰਗਾ ਕੰਮ ਹੈ ਇਹ, ਚੰਗੀ ਇੱਜ਼ਤ ਦਾ ਕੰਮ ਹੈ, ਕੋਈ ਇਹ ਮਾੜਾ ਕੰਮ ਨਹੀਂਗਾ।
ਹਾਂਜੀ। ਬਿਲਕੁਲ ਜੀ। ਹਾਂਜੀ।
ਤੇ ਜੇ ਕੋਈ ਆਪਦਾ ਕਿੱਤਾ ਕਰਦਾ ਤਾਂ ਬਹੁਤ ਚੰਗੀ ਗੱਲ ਆ, ਬੱਚੇ ਦੇ ਨੇਚਰ ਬਦਲ ਜਾਂਦੀ ਹੈ, ਤੇ ਨਾਲੇ ਸਰੀਰ ਪੱਖ ਤੋਂ ਠੀਕ, ਨਾਲੇ ਮਾਲੀ ਹਾਲਤ ਤੋਂ ਠੀਕ।
ਹਾਂਜੀ। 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 ਹਾਂਜੀ, ਬਿਲਕੁਲ ਜੀ।
ਹਾਂਜੀ
ਬਾਈ ਇਕਬਾਲ, ਜਿਵੇਂ ਆਹ ਲੈ ਲਓ ਮਾਈਕ, ਗੱਲਬਾਤ ਕਰਦੇ ਆ ਅੱਗੇ।
ਇੱਧਰ ਹੀ ਪੁੱਛ ਲਓ ਹਜੇ ਵੀ ਕਿਹੜੀ ਸਾਲੀ ਕਿੱਦਾਂ ਬਈ ਘੋੜਾ ਕਿਹੜੀ ਲਾਈਨ ਦਾ ਹੈਗਾ, ਮਾਂ ਕਿਹੜੀ ਦੀ ਆ, ਸਾਰਾ ਪਤਾ।
ਅੱਛਾ ਅੱਛਾ। ਹਾਂਜੀ ਹਾਂਜੀ, ਉਹ ਤਾਂ ਅੰਕਲ ਜੀ ਬਾਕੀ ਤੁਹਾਨੂੰ ਤਾਂ ਜ਼ਿਆਦਾ ਪਤਾ ਹੋਣਾ ਜੀ, ਬਾਈ ਇਕਬਾਲ ਤਾਂ ਇਸ ਕੰਮ ਦੇ ਵਿੱਚ ਹੁਣ ਨਵਾਂ ਆਇਆ ਹਨਾ ਤੁਹਾਡੇ।
ਹਾਂਜੀ। ਇਹ ਜਿਹੜੀ ਮਤ ਜਿਹੜੀ ਮਤਲਬ ਜੀ ਆਪਣਾ ਨਾ ਜੀ ਇਹ ਲਾਈਨ ਹੈ, ਇਹ ਮਾਂ ਕੰਨੋਂ ਜਿਹੜੀ ਲਾਈਨ ਹੈ, ਇਹ ਇਹ ਦੀ ਆ ਸਾਲੀ ਵਾਲੇ ਦੀ ਜੀ ਆ, ਮਤਲਬ ਜਿਹੜੀ ਇਹਦੀ ਮਾਂ ਸੀਗੀ ਸਾਲੀ ਵਾਲੇ ਦੀ, ਇਸ ਘੋੜੇ ਦੀ।
ਹਾਂਜੀ। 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 ਹਾਂਜੀ।
ਇਹਦੀ ਨਾਨੀ ਸੀਗੀ ਦੂਜਾ ਸਾਹੋ ਵਾਲੇ ਘੋੜੇ ਦੀ।
ਠੀਕ ਹੈ ਜੀ।
ਜਿਹੜੀ ਉਹਦੀ ਮਾਂ ਸੀਗੀ ਇਹਦੀ ਨਾਨੀ ਦੀ, ਉਹ ਸੀ ਮਲੂਕੇ ਵਾਲੇ ਘੋੜੇ ਦੀ, ਬਰਡੇ ਦੀ।
ਠੀਕ ਹੈ ਜੀ। ਇਹ ਤਾਂ ਫਿਰ ਮੰਨ ਲਓ ਵੀ ਇਹ sherepunjab ਜਿਹੜਾ ਆਪਣਾ ਬਸ਼ੇਰਾ ਜਿਵੇਂ ਤੁਸੀਂ ਦੀ ਲਾਈਨ ਦੱਸੇ ਖਾਨਦਾਨੀ,
ਬਹੁਤ ਚੰਗੀ ਖਾਨਦਾਨੀ ਜੀ ਪਿੱਛਿਓਂ, ਤੇ samunder ਦੀ ਖਾਨਦਾਨੀ ਦਾ ਲੋਕਾਂ ਨੂੰ ਸਾਰਾ ਹੀ ਪਤਾ ਵੀ ਕਿੱਥੋਂ ਦਾ ਸਾਰਾ ਕੁਝ ਹੈ।
ਫਿਰ ਦੋਨਾਂ ਪਾਸਿਆਂ ਤੋਂ ਹੀ ਇਹਦਾ ਪੁਰਾਣੀਆਂ ਬਲੱਡ ਲਾਈਨਾਂ ਦੇ ਵਿੱਚੋਂ ਆ ਗਿਆ ਜੀ, ਦਾਦੀ ਨਾਨੀ।
ਪੂਰੀ ਪੂਰੀ ਬਲੱਡ ਲਾਈਨ ਵਧੀਆ ਜੀ। ਹਾਂਜੀ ਹਾਂਜੀ ਹਾਂਜੀ।
ਮਾਂ ਮਾਂ ਨੀ ਵੀ ਪਿਓ ਨੀ ਵੀ ਪੁਰਾਣੀ ਬਲੱਡ ਚ ਤੁਰਿਆ ਆਉਂਦਾ ਘੋੜਾ ਇਹ।
ਹਾਂ ਜੀ। ਠੀਕ ਹੈ ਜੀ।
ਪੁਰਾਣੇ ਚੋਂ, ਬਹੁਤ ਵਧੀਆ ਖਾਨਦਾਨੀ ਚੋਂ।
ਹਾਂਜੀ। ਆ
ਸੱਤਵੀਂ ਅੱਠਵੀਂ ਪੀੜ੍ਹੀ ਚ ਨੁਕਰੇ ਚ ਹੀ ਆ ਗਿਆ।
ਆ
ਠੀਕ ਹੈ ਜੀ।
ਉਸ ਘੋੜੀ ਨੇ ਜੀ ਦੋ ਦੋ ਦੀਆਂ ਬਸ਼ੇਰੀਆਂ samunder ਦੀਆਂ ਖੜੀਆਂ ਦੀਆਂ ਰੋਡੀ
ਨੁਕਰੀ।
ਹਾਂਜੀ।
ਆ ਦੀਆਂ ਲੰਡੀ
ਲੰਡੇ ਲੰਡੇ ਆ ਜੀ
ਅੱਛਾ,
ਲੰਡੀ ਖੜੀਆਂ ਜੀ, ਦੋ ਦੋ ਬਸ਼ੇਰੀਆਂ।
ਦਾਨੇ ਕੋਲੇ।
ਇਹ ਤੋਂ ਮਤਲਬ ਇੱਕ ਛੋਟੀ ਹੈ ਤੇ ਇੱਕ ਵੱਡੀ ਹੈ।
ਠੀਕ ਹੈ ਜੀ। ਜਿਹੜੀ ਮੰਨ ਲਓ ਇਹਦਾ ਇਹਦੀ ਮਾਂ ਦਾ ਪਹਿਲਾਂ ਰਿਜ਼ਲਟ ਆਪਾਂ ਕਹਿ ਸਕਦੇ ਹਾਂ, ਜਿਹੜੇ ਹੋਰ ਬੱਚੇ ਆਏ ਆ ਦੋ।
ਹਾਂਜੀ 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 ਨਾਲੇ ਵੱਡੇ ਵੱਡੇ।
ਬਾਹਲੀਆਂ ਵੱਡੀਆਂ ਵੱਡੀਆਂ ਘੋੜੀਆਂ ਸੀ ਉਹਦੇ ਤਾਂ।
ਇੱਕ
ਮੈਂ ਦੇਖ ਕੇ
ਠੀਕ ਹੈ ਜੀ।
ਤੋਂ ਛੋਟੀ ਹੈ, ਇੱਕ ਵੱਡੀ
ਆਇਆ ਆਪ।
ਹਾਂਜੀ ਹਾਂਜੀ।
ਹੈ।
ਠੀਕ ਹੈ।
ਮੈਂ ਘੋੜੀ ਲੈ ਕੇ ਉੱਥੇ ਡਾਕਟਰ ਕੋਲੇ।
ਇਹ ਉਹ ਘੋੜੀ ਦੇ ਜਿਹੜੀ ਇਹਦੀ ਮਾਂ ਜੀ ਆਪਣਾ ਤਿੰਨ ਬੱਚੇ ਦਿੱਤੇ ਆ ਇਹਦੇ ਸਣੇ ਜੀ ਉਹਨੇ।
ਨਹੀਂ ਜੀ, ਉਹ ਪੰਜ ਬੱਚੇ ਦਿੱਤੇ ਸੀ ਉਹਨੇ, ਦੋ ਬਸ਼ੇਰੇ ਉਹਦੇ ਮਰ ਗਏ ਸੀ।
ਠੀਕ ਹੈ ਜੀ। ਤੇ ਇਹ ਕਿੰਨਵਾਂ ਬੱਚਾ ਜੀ ਉਹਨਾਂ ਚੋਂ?
ਦੋ ਦੋ। ਇਹ ਜੀ ਹੈਗਾ ਤੀਜਾ ਬੱਚਾ ਜੀ।
ਤੀਜਾ ਬੱਚਾ ਜੀ ਇਹ।
ਠੀਕ ਹੈ ਜੀ। ਦੋ ਇਦੋਂ।
ਦੋ ਇਹ ਦੂਜਾ ਇਹ ਦੂਜਾ ਉਹ ਇਹ ਤੋਂ ਮਗਰੋਂ ਇੱਕ ਬਸ਼ੇਰੀ ਹੋਰ ਦਿੱਤੀ ਸੀਗੀ।
ਅੱਛਾ ਜੀ। ਠੀਕ ਹੈ ਜੀ।
ਇੱਕ ਬਸ਼ੇਰਾ ਤਾਂ ਕਹਿੰਦੇ ਬਾਹਲਾ ਚੰਗਾ ਜਿਹੜਾ ਪੀਟਰ ਰੇੜੇ ਦੇ ਵਿੱਚ ਵੱਜ ਕੇ ਮਰ ਗਿਆ ਕਹਿੰਦੇ,
ਐਕਸੀਡੈਂਟ ਉਹ ਜਿਹੜੇ
ਹਾਂ ਹਾਂਜੀ।
ਬਾਹਲਾ ਸਿਰੇ।
ਪੱਟ ਪੱਟ ਟੁੱਟ ਗਏ ਸੀ।
ਨਹੀਂ, ਉਹ ਜਿਹੜਾ ਪੀਟਰ ਜਿਹੜੇ ਚ ਮਰਿਆ ਨਾ, ਉਹ ਸਾਲੀ ਵਾਲੇ ਦਾ ਸੀ, ਉਹ ਇਹਦਾ ਮਾਮਾ ਸੀ।
ਉਹ ਸ਼ਾਲੀ ਵਾਲਾ
ਉਹ ਇਹਦਾ ਮਾਮਾ।
ਉਹ ਡਾਇਰੈਕਟ ਸਾਲੀ ਵਾਲੇ ਦਾ ਸੀਗਾ, ਉਹ ਇਹਦਾ ਮਾਮਾ ਸੀ ਇਸ ਇਸ ਘੋੜੇ ਦਾ।
ਅੱਛਾ ਜੀ।
ਉਹ ਉਹਦਾ ਉਹਦੇ ਸੱਟ ਵੱਜ ਗਈ ਸੀ, ਐਕਸੀਡੈਂਟ ਹੋ ਗਿਆ ਸੀ, ਇਸੇ ਬੰਦੇ ਕੋਲੇ, ਹਰਚਰਨ ਸਿੰਘ ਕੋਲੇ ਸੀਗਾ ਉਹ।
ਹੂੰ।
ਤੇ ਉਹ ਬਹੁਤ ਵੀ ਬਹੁਤ ਚੰਗਾ ਜਿਹਾ ਘੋੜਾ ਬਣਿਆ ਹੋਇਆ ਸੀ।
ਠੀਕ ਹੈ ਜੀ।
ਕੰਪੀਟੀਸ਼ਨ ਜਿੱਤਿਆ ਸੀਗਾ ਜੀ ਉਹ।
ਉਹ ਕੰਪੀਟੀਸ਼ਨ ਜਿੱਤਿਆ ਸੀ।
ਅੰਕਲ ਜੀ, ਆਪਾਂ ਮੋਟਾ ਜਿਹਾ ਹਿਸਾਬ ਲਾ ਲਈਏ ਵੀ ਇੱਕ ਤਾਂ ਇੱਧਰ samunder ਵਾਲੀ ਲਾਈਨ ਆ ਗਈ ਜੀ, ਚਲੋ ਪਿਓ ਵਾਲੇ ਪਾਸਿਓਂ ਤਾਂ, ਤੇ ਜੇ ਮਾਂ ਵਾਲੇ ਪਾਸਿਓਂ ਦੇਖੀਏ, ਜਿਵੇਂ ਤੁਸੀਂ ਦੱਸਿਆ ਵੀ ਇੱਧਰੋਂ ਵੀ ਦੋ ਤਿੰਨ ਲਾਈਨਾਂ ਆ ਗਈਆਂ ਜੀ ਅੱਗੇ ਦੀ ਅੱਗੇ, ਹਨਾ ਜੀ?
ਹਾਂਜੀ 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 ਹਾਂਜੀ
ਪਹਿਲਾਂ ਸਾਲੀ ਵਾਲੀ ਲਾਈਨ ਆ ਗਈ ਜੀ, ਉਸ ਤੋਂ ਪਿੱਛੇ ਤੁਸੀਂ ਦੱਸਿਆ ਜਿਹੜਾ ਆਪਣਾ ਪੁਰਾਣਾ ਘੋੜਾ,
ਹਾਂਜੀ ਹਾਂਜੀ।
ਉਹਦੀ ਕਿਹੜੀ ਲਾਈਨ ਦੱਸੀ ਹੈ ਜੀ ਤੁਸੀਂ?
ਮਲੂਕੇ ਵਾਲਾ ਸੀ
ਐਸ
ਮਲੂਕ ਮਲੂਕੇ ਵਾਲੇ ਤੋਂ ਪਹਿਲਾਂ ਜੀ?
ਆਪਣਾ ਪਹਿਲਾਂ
ਨਹੀਂ, ਜਿਹੜਾ ਸਾਲੀ ਵਾਲਾ ਜੀ ਉਹ ਸੀਗਾ ਦੂਜਾ ਬਲਕਰਨ ਵਾਲੇ ਦਾ ਪੁੱਤ।
ਬਲਕਰਨ, ਉਹ ਬਲਕਰਨ
ਬਲਕਰਨ ਵਾਲੇ ਦਾ ਜੀ।
ਬਲਕਰਨ ਵਾਲਾ ਪੁੱਤ ਸੀਗਾ ਦੂਜਾ ਪਾਈ ਵਾਲੇ ਦਾ।
ਪਾਈ ਵਾਲੇ ਦਾ ਜੀ।
ਭਾਈ ਵਾਲੇ ਦਾ।
ਪਾਈ ਵਾਲਾ ਤੇ ਜਿਹੜਾ ਬਰਾਬਰ ਦੇ ਤਕਰੀਬ ਰਹੇ ਆ ਦੂਜਾ ਆਪਣਾ ਭਾਨੇ ਵਾਲਾ ਤੇ ਪਾਈ ਵਾਲਾ ਉਸ ਉਮਰ ਦੇ।
ਹਾਂ ਜੀ। ਨਹੀਂ ਨਹੀਂ, ਉਹ ਤੋਂ ਬਿਨਾਂ ਅੰਕਲ ਜਿਵੇਂ ਤੁਸੀਂ ਦੱਸਿਆ ਜੀ ਇਹਦੀ ਨਾਨੀ ਦੀ ਜਿਹੜੀ ਆਪਾਂ ਗੱਲ ਕੀਤੀ ਆ,
ਉਸ ਟਾਈਮ ਦੇ ਟੌਪਰ ਘੋੜੇ ਸੀ।
ਹਾਂਜੀ, ਜਿਹੜੀ ਇਹਦੀ ਨਾ ਇਹਦੀ ਨਾਨੀ ਹੈ ਜਿਹੜੀ, ਉਹ ਸਾਹੋ ਵਾਲੇ ਘੋੜੇ ਦੀ ਹੈ ਜੀ।
ਸਾਹੋ ਵਾਲੇ ਘੋੜੇ ਦੀ। ਠੀਕ ਹੈ।
ਤੇ ਜਿਹੜੀ ਇਹਦੀ ਨਾਨੀ ਦੀ ਮਤਲਬ ਮਾਂ ਉਹ ਹੈਗੀ ਆ ਮਲੂਕੇ ਵਾਲੇ ਘੋੜੇ ਦੀ।
ਹੂੰ। ਠੀਕ ਹੈ ਜੀ। ਆ ਫਿਰ ਉਹੀ ਗੱਲ ਕਰਦੇ ਹਾਂ ਜੀ, ਇਹ ਤਾਂ ਤਿੰਨ ਚਾਰ ਲਾਈਨਾਂ ਰਲ ਗਈਆਂ ਜੀ,
ਹਾਂਜੀ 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 ਹਾਂਜੀ
ਬਾਹਲੇ ਪੁਰਾਣਾ
ਖਾਨਦਾਨੀ ਘੋੜੇ ਦੀ ਬਹੁਤ ਜ਼ਿਆਦਾ ਪੁਰਾਣੀ ਖਾਨਦਾਨੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਪੁਰਾਣੀ ਖਾਨਦਾਨੀ। ਹਾਂਜੀ
ਪੰਜਵੀਂ ਲਾਈਨ ਇਹਦੀ ਹੋ ਗਈ।
ਮਜ਼ਬੂਤ ਮਜ਼ਬੂਤੀ ਤੇ ਗੁਲਾਬੀਪਣ ਬਹੁਤ ਆ ਘੋੜੇ 'ਚ ਜੀ।
ਹਾਂਜੀ
ਹਾਂਜੀ।
ਸਾਡੇ ਆਪ ਦੇ ਹੱਥਾਂ ਦੇ ਵਿੱਚ ਇਹ ਪੁਰਾਣੀ ਖਾਨਦਾਨੀ ਹੈ।
ਠੀਕ ਹੈ ਜੀ। ਆ ਤੁਹਾਡੇ ਤਾਂ ਸਾਰਾ ਫਿਰ ਰਿਕਾਰਡ 'ਚ ਹੀ ਪਿਆ ਜੀ ਕੰਮ ਇਸ ਘੋੜੇ ਦਾ, ਬਸ਼ੇਰੇ ਦਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਅੰਕਲ ਜਿਵੇਂ ਹੁਣ ਉਮਰ ਦੇਖੀ ਹੈ ਆਪਾਂ ਇਹਦੇ, ਤੇ ਉਸ ਹਿਸਾਬ ਨਾਲ ਕੱਦ ਕਾਠ ਬੇਲ ਬੂਲ ਮਜ਼ਬੂਤੀ ਕਿਸੇ ਪਾਸੇ ਕੋਈ ਪ੍ਰਮਾਤਮਾ ਨੇ ਕਸਰ ਹੀ ਨਹੀਂ ਛੱਡੀ।
ਹਾਂਜੀ। ਹਾਂਜੀ, ਉਹ ਤਾਂ ਪ੍ਰਮਾਤਮਾ ਨੇ ਜੀ ਕੋਈ ਕਮੀ ਨਹੀਂ ਰੱਖੀ ਕਿਸੇ ਗੱਲ 'ਚ।
ਹਾਂਜੀ
ਇਹ ਤਾਂ ਹੁਣ ਆਪਣੇ ਇੱਕ ਨਿਗਾਹ ਦੇ ਮੂਹਰੇ ਹੀ ਆ, ਸਾਹਮਣੇ ਆ ਸਭ ਦੇ, ਜਿਹੜਾ ਜਾਨਵਰ ਖੜਾ, ਕੋਈ ਇਹ 'ਚ ਗੱਲ ਨਹੀਂ ਕੋਈ ਨਾ ਇਹਦੇ ਸ਼ਿਵਕਾ ਲੱਤੀ ਆ, ਆਪਣਾ ਕੱਦ ਕੰਨੀਓ ਨਹੀਂ, ਵੇਲ ਹੈ ਤੇ ਮਜ਼ਬੂਤੀ ਬਹੁਤ ਹੈ।
ਹਾਂਜੀ ਹਾਂਜੀ,
ਨਹੀਂ ਕਈ ਘੋੜੇ ਦੀ ਜਾਂ ਕੱਦ ਜ਼ਰੂਰ ਹੁੰਦਾ, ਮਜ਼ਬੂਤ ਨਹੀਂ ਹੁੰਦੇ, ਮਜ਼ਬੂਤ ਵੀ ਬਹੁਤ ਹੈ।
ਸਹੀ ਹੈ ਜੀ। ਹਾਂਜੀ, ਬਾਕੀ ਰਿਜ਼ਲਟ ਬਹੁਤ ਚੰਗੇ ਆ ਗਏ ਤੁਹਾਡੇ ਇੱਥੇ ਪਾਸੇ ਆਸੇ ਅੱਜ ਆਪਾਂ ਦੇਖੇ ਆ ਬੱਚੇ ਆਏ ਆ ਬਾਈ।
ਹਾਂ, ਰਿਜ਼ਲਟ ਬਹੁਤ ਚੰਗਾ ਹੈ ਜੀ। ਹਾਂਜੀ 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 ਹਾਂ, ਲੈ ਕਬਾਲ।
ਇੱਕ ਵਾਲ ਜਿਵੇਂ ਇੱਕ ਬਾਈ ਨਾਲ ਹੀ ਬੈਠੇ ਇਧਰਲੇ ਪਾਸੇ ਆਪਣੇ, ਤੇ ਬਾਈ ਦੇ ਕੋਲੇ ਬਸ਼ੇਰਾ ਆਇਆ।
ਹਾਂ, ਇੱਧਰ ਹੀ।
ਬਾਈ ਦਾ ਨਾਂ ਤੁਹਾਡਾ ਬਾਈ ਜੀ?
ਮੇਰਾ ਨਾਮ ਪ੍ਰਿਤਪਾਲ ਹੈ ਵੀਰੇ।
ਪ੍ਰਿਤਪਾਲ ਬਾਈ ਦੇ ਕੋਲੇ ਬਸ਼ੇਰਾ ਆਇਆ। ਪ੍ਰਿਤਪਾਲ ਬਾਈ, ਇਹ ਜਿਹੜਾ ਤੁਹਾਡੇ ਵਾਲੀ ਘੋੜੀ ਮਗਰ ਬਸ਼ੇਰਾ ਆਇਆ, ਚੰਬੀ ਘੋੜੀ ਮਗਰ, ਆਪਣੇ ਵਾਲੀ ਮਗਰ, ਤੇ ਇਹ ਉਦੋਂ ਰਾਊਕਿਆਂ ਤੋਂ ਹੀ ਫਿਰ ਉੱਥੋਂ ਹੀ ਮੇਟ ਹੋਈ ਹੈ ਘੋੜੀ?
ਹਾਂ ਵੀਰੇ, ਰੌਕਿਆਂ ਤੋਂ ਹੀ ਆ, ਰੌਕਿਆਂ ਤੋਂ ਮੇਟ ਕਰਵਾਈ ਸੀ ਬਾਈ ਅੰਕਲ ਹਰਚਰਨ ਦੇ ਘਰੋਂ।
ਠੀਕ ਹੈ ਬਾਈ। ਹਾਂ ਠੀਕ ਹੈ ਬਾਈ। ਤੇ ਉਦੋਂ ਪਹਿਲਾਂ ਵੀ ਤੁਸੀਂ ਉਸ ਘੋੜੀ ਦਾ ਕੋਈ ਸੂਆ ਲਿਆ ਸੀਗਾ?
ਨਹੀਂ ਵੀਰੇ, ਉਹ ਬਸ਼ੇਰੀ ਹੋਈ ਸੀਗੀ ਉਦੋਂ, ਖੀਰੀ ਹੋਈ ਬਸ਼ੇਰੀ ਸੀ।
ਪਹਿਲੇ ਸੂਏ
ਅੱਛਾ ਅੱਛਾ, ਪਹਿਲੀ ਵਾਰੀ ਇਸੇ ਤੋਂ ਹੀ ਮੇਟ ਹੋਈ ਆ। ਠੀਕ ਆ ਬਾਈ। ਤੇ ਰਿਜ਼ਲਟ ਦੇਖੋ, ਅੱਜ ਪਰਮਾਤਮਾ ਨੇ ਕਿਰਪਾ ਕੀਤੀ ਆ, ਬੱਚਾ ਵੱਡਾ ਵੀ ਬਹੁਤ ਬਣੂਗਾ ਤੇ ਆਇਆ ਵੀ ਸਪੌਟਲੈਸ ਆ, ਹਨਾ?
ਬਹੁਤ ਸੋਹਣਾ ਬਾਈ, ਕੁੰਡੀਦਾਰ ਕੰਨ ਆ, ਮੋਟੀ ਅੱਖ, ਐਨ ਪੂਰੀ ਕੁਆਲਿਟੀ ਪੂਰੀ ਕਰਦਾ ਬਸ਼ੇਰਾ ਹਰ ਪੱਖ।
ਹਾਂ ਹਾਂ, ਲੈਂਥ ਲੁੰਥ ਬਹੁਤ ਆ ਬਾਈ। ਕਿੰਨੇ ਮਹੀਨਿਆਂ ਦਾ ਹੋ ਗਿਆ ਬਾਈ ਇਹ ਵਿਸ਼ੇਰਾ ਹੁਣ?
ਉਹ ਬਸ਼ੇਰਾ ਹੈਗਾ ਬਾਈ ਤੇਰਾਂ ਚੌਦਾਂ ਦੇ ਲਗਭਗ, ਪੱਕਾ ਤਾਂ ਮੈਨੂੰ ਯਾਦ ਨਹੀਂ ਗਾ, ਉਹ ਤੇਰਾਂ ਚੌਦਾਂ ਦੇ ਤਕਰੀਬਨ।
ਠੀਕ ਆ। ਕੱਦ ਵੀ ਮੇਰਾ ਖਿਆਲ ਆ ਜਿੰਨਾ ਮੋਟਾ ਅੰਦਾਜ਼ਾ ਲਾ ਲਈਏ ਵੀ ਸੱਠ ਦੇ ਘਰਾਂ ਜਿਹਾਂ ਚ ਹੈਗਾ, ਨੇੜੇ ਲੱਗਿਆ ਖੜਾ ਹਨਾ। ਹੂੰ, ਠੀਕ ਆ ਬਾਈ, ਬਹੁਤ ਚੰਗੇ ਰਿਜ਼ਲਟ ਆਏ ਬਾਈ।
ਦੂਜੀ ਵੱਡੀ ਬਸ਼ੇਰੀ ਹੈ ਵੀਰੇ ਦੇ ਮੈਂਬਰ ਦੇ ਘਰੇ,
ਇੱਕ ਇਧਰਲੇ ਬਾਈ ਜੀ ਦੇ ਹੁਣ ਆਪਣੇ ਦੋ ਬਸ਼ੇਰੀਆਂ ਜਿਹੜੀਆਂ।
ਆ ਬਾਈ ਨਾਲ। ਹਾਂਜੀ ਹਾਂਜੀ ਹਾਂਜੀ, ਉਹ ਬਿਸ਼ ਇੱਕ ਬਸ਼ੇਰੀ।
ਜਿਹੜੀ ਵੱਡੀ ਬਸ਼ੇਰੀ।
ਹਾਂਜੀ।
ਹਾਂਜੀ, ਉਹ ਵੱਡੀ ਬਸ਼ੇਰੀ ਬਾਈ ਜੀ ਆਪਣੇ ਜਿਹੜੀ ਕਾਲੀ ਘੋੜੀ ਮਗਰ ਆਪਣੀ ਚੰਬੀ ਘੋੜੀ ਮਗਰ ਆ ਨਾ ਜੀ?
ਹਾਂਜੀ ਬਾਈ।
ਠੀਕ ਹੈ ਜੀ। ਉਹ ਕਿੰਨੇ ਚਿਰ ਦੀ ਹੋ ਗਈ ਬਾਈ?
ਉਹ ਅਠਾਰਾਂ ਮਹੀਨੇ ਦੀ ਆ।
ਅੱਛਾ ਜੀ, ਅਠਾਰਾਂ ਮਹੀਨਿਆਂ ਦੀ ਜੀ। ਤੇ ਉਹਦੀ ਮਾਂ ਦਾ ਕੋਈ ਹੈਗਾ ਜੀ ਕਨਫਰਮ, ਕਿਹੜੀ ਲਾਈਨ ਦੀ ਹੈ, ਕਿਹੜੇ ਘੋੜੇ ਦੀ ਹੈ ਜੀ?
ਮਾਂ ਤਾਂ ਬਾਈ ਆਪਾਂ ਪਿੰਡੋਂ ਹੀ ਲਈ ਸੀ।
ਅੱਛਾ ਜੀ,
ਮਾਂ ਉਹਦੀ ਚੜੈਕ ਵਾਲੇ ਘੋੜੇ ਦੀ ਧੀ ਹੈ, ਚੜੈਕ
ਚੜੈਕ ਵਾਲੇ ਘੋੜੇ ਦੀ ਬਾਈ।
ਸੜਕ ਵਾਲੇ।
ਵਾਲੇ ਘੋੜੇ ਦੀ ਧੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਿਹੜਾ ਚੜੈਕ ਵਾਲਾ ਘੋੜਾ ਸੀ, ਉਹ ਸਾਹੋ ਵਾਲੇ ਘੋੜੇ ਦਾ ਬੱਚਾ ਸੀ।
ਹਾਂਜੀ, ਠੀਕ ਹੈ ਜੀ। ਇਹ ਵੀ ਬੱਚੀ ਬਹੁਤ ਕੱਦ ਕਾਠ ਕਰੂ ਜੀ, ਬੇਲ ਬੜੀ ਆਈ ਹੈ ਲੈਣ ਦੇ ਵਿੱਚ। ਇੱਕ ਚੀਜ਼ ਹੋਰ ਦੇਖੀ ਆ ਇਹ ਅੰਕਲ, ਤੇ ਮੰਨ ਲਓ ਵੀ ਕੰਨ ਕੁੰਨ ਬਹੁਤ ਜ਼ਿਆਦਾ ਸ਼ੌਕੀਨ ਆਏ ਆ ਬੱਚਿਆਂ ਦੇ,
ਹਾਂਜੀ, ਸਾਰੇ ਬੱਚੇ।
ਸਾਨੂੰ ਸਾਰੇ ਚੰਗੇ ਆਏ, ਬਹੁਤ ਚੰਗੇ ਆਏ।
ਸ਼ੌਕੀਨੀ ਖੜਨੀ ਕਰਨੀ ਬੱਚਿਆਂ ਦੀ ਨਹੀਂ, ਜਿਵੇਂ ਆਪਾਂ ਆਮ ਦੇਖਦੇ ਆਂ ਵੀ ਕੱਦ ਕਾਠ ਵਾਲੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੀ ਖੜਨੀ ਕਰਨੀ ਕਈ ਵਾਰੀ ਓਨੀ ਨਹੀਂ ਚੰਗੀ ਆਉਂਦੀ, ਪਰ ਬੱਚੇ ਸ਼ੋਅ ਬਹੁਤ ਕਰਦੇ ਆ ਸਾਰੇ ਹੀ, ਹਨਾ।
ਹਾਂ, ਉਹਨਾਂ ਦੇ ਕੰਮ
ਤੇ ਇੱਕ ਛੋਟੀ ਬੱਚੀ ਬਾਈ ਇੱਕ ਵਾਰ ਆਪਾਂ ਇੱਕ ਹੋਰ ਦਿਖਾਈ ਸੀਗੀ।
ਹਾਂਜੀ, ਹਰਦੀਪ ਸਿੰਘ ਮੁੰਡਾ ਬੈਠਾ ਉਹਨਾਂ ਦੇ ਕੋਲ।
ਹਾਂ, ਬਾਈ ਹਰਦੀਪ ਦੇ ਘਰੇ।
ਹਾਂਜੀ।
ਠੀਕ ਆ ਬਾਈ। ਹਰਦੀਪ ਬਾਈ, ਉਹ ਕਿੰਨੇ ਚਿਰ ਦੀ ਹੋ ਗਈ ਬਸ਼ੇਰੀ?
ਸੱਤ ਕੁ ਮਹੀਨੇ ਦੀ ਜੀ।
ਠੀਕ ਆ। ਉਹਦੀ ਮਾਂ ਨੁਕਰੀ ਆ ਬਾਈ?
ਹਾਂਜੀ, ਉਹਦੀ ਮਾਂ ਅਲੀ ਡੋੜ ਦੀ ਬੱਚੀ ਹੈ ਜੀ।
ਠੀਕ ਆ ਬਾਈ। ਬੱਚੀ ਉਹ ਵੀ ਬਹੁਤ ਚੰਗੀ ਆ ਵੀਰੇ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਇਸ ਤੋਂ ਬਿਨਾਂ ਬਾਈ ਜਿਹੜੇ ਹੋਰ ਦੋ ਰਿਜ਼ਲਟ ਆਪਣੇ ਵੱਡੇ ਰਾਊਕੇ ਉੱਥੇ ਬਸ਼ੇਰੀਆਂ ਨੇ ਜਾਂ?
ਹਾਂ, ਰਾਊਕੇ ਕਲਾਂ ਜੀ ਉਹ ਦਿਖਾਉਣੇ ਉਹ ਵੀ। ਇੱਕ ਬਸ਼ੇਰਾ ਜੀ, ਇੱਕ ਬਸ਼ੇਰੀ ਆ।
ਠੀਕ ਆ ਬਾਈ।
ਹਾਂਜੀ, ਆਪਣੇ ਘੋੜੇ ਦੇ ਬਹੁਤ ਸੁਨੱਖੇ ਬੱਚੇ, ਉਹ ਵੀ ਦੋਨੇ ਸ਼ੌਕੀਨ ਪੂਰੇ ਹਨ।
ਠੀਕ ਆ ਬਾਈ, ਉਹ ਵੀ ਇੱਕੇ ਘਰੇ ਆ?
ਇੱਕੇ ਘਰੇ ਆ। ਹਾਂਜੀ।
ਇੱਕੇ ਘਰੇ ਆ, ਬਹੁਤ ਸੋਹਣੇ ਦੇਖਿਆ ਉਹਨਾਂ ਨੂੰ।
ਠੀਕ ਆ, ਬਹੁਤ ਚੰਗੇ ਬੱਚੇ ਆ ਬਾਈ ਉਹ ਵੀ, ਹਨਾ।
ਹਾਂਜੀ।
ਵੀਡੀਓ ਦੇ ਵਿੱਚ ਆਪਾਂ ਦਿਖਾ ਦਿਆਂਗੇ। ਤੇ ਬਾਕੀ ਬਾਈ ਇਹ ਜਿਵੇਂ ਮੰਨ ਲਓ ਇਹ ਰਿਜ਼ਲਟ ਤਾਂ ਆਪਾਂ ਵੀਡੀਓ ਦੇ ਵਿੱਚ ਦਿਖਾਤੇ ਹਨਾ, ਪੰਜ ਚਾਰ ਪੰਜ ਛੇ ਬੱਚੇ ਤਾਂ ਆਪਣੇ ਸਾਹਮਣੇ ਹੀ ਹੋ ਗਏ।
ਹਾਂਜੀ। ਹਾਂਜੀ।
ਤੇ ਤਿੰਨ ਤਾਂ ਆਪਣੇ ਪਿੰਡ ਹੀ ਹੋ ਗਏ, ਦੋ ਹੋ ਗਏ, ਸਾਰੇ ਇਹ ਤਿੰਨ ਚਾਰ ਕਿਲੋਮੀਟਰ ਦੇ ਦਾਇਰੇ 'ਚ ਹੀ ਆ ਛੇ ਸੱਤ ਬੱਚੇ ਤਾਂ।
ਹਾਂਜੀ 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 ਹੋਰ ਵੀ ਖੜੀਆਂ, ਨੰਗਲ ਖੜੀ ਹੈ ਬਸ਼ੇਰੀ, ਧੂਰਕੋਟ ਖੜੀਆਂ ਜੀ।
ਹੂੰ
ਬਹੁਤ ਚੰਗੀ ਬਛੇਰੀ ਆ ਉਹ ਵੀ।
ਹਾਂਜੀ।
ਠੀਕ ਆ ਬਾਈ। ਤੇ ਖੁਸ਼ਕਿਸਮਤ ਹੋ ਬਾਈ ਇਕਬਾਲ ਤੁਸੀਂ, ਜਿਵੇਂ ਤੁਸੀਂ ਪਹਿਲਾ ਘੋੜਾ ਰੱਖਿਆ ਤੇ ਤੁਹਾਨੂੰ ਚੰਗੇ ਰਿਜ਼ਲਟਾਂ ਵਾਲਾ ਘੋੜਾ ਮਿਲਿਆ ਹਨਾ, ਖਾਨਦਾਨੀ ਜਿਵੇਂ ਅੰਕਲ ਜੀ ਨੇ ਦੱਸੀ ਆ ਵੀ ਪਿੱਛੇ ਤੋਂ ਬਹੁਤ
ਹਾਂਜੀ ਹਾਂਜੀ ਵੀਰੇ।
ਇਹ ਮੁਹੱਬਤ ਦਾ ਪਰਿਵਾਰ ਸੀ।
ਪੁਰਾਣੀਆਂ ਬਲੱਡ ਲਾਈਨਾਂ ਦੇ ਵਿੱਚੋਂ ਆ ਜਾਂਦਾ ਘੋੜਾ ਇਹ, ਮਾਂ ਵਾਲੇ ਪਾਸਿਓਂ, ਨਾਨੀ ਵਾਲੇ ਪਾਸਿਓਂ, ਦਾਦਕੇ ਵਾਲੇ ਪਾਸਿਓਂ,
ਹਾਂਜੀ ਵੀਰੇ।
ਇਹ ਬਸ਼ੇਰੀ ਆ, ਬਹੁਤ ਸੋਹਣੀ ਆ।
ਆਪਾਂ ਸਾਰੇ ਜਾਣ। ਹੂੰ ਠੀਕ ਹੈ ਜੀ।
ਕੱਦ ਬਹੁਤ ਆ ਉਹਦਾ, ਉਹ ਵਿਕ ਕੇ ਨੰਗਲ ਉੱਠ ਗਈ।
ਠੀਕ ਹੈ ਜੀ।
ਨੰਗਲ ਵੀ ਬਹੁਤ ਵੱਡਾ ਕੱਦ ਆ ਉਹਦਾ ਬਸ਼ੇਰੀ ਦਾ, ਨਾਲੇ ਉਹ ਬਰੜੀ ਘੋੜੀ ਦੀ ਹੈ,
ਹੂੰ
ਚੰਗੀ ਆ ਬਛੇਰੀ।
ਚੰਬੀ ਘੋੜੀ ਅਠਵੰਜਾ ਅੱਠ
ਨਾਲੇ ਬਰੜੀ ਆ, ਨਾਲੇ ਚੰਬੀ ਆ,
ਹੂੰ
ਅਠਵੰਜਾ ਇੰਚ ਘੋੜੀ ਆ ਜੀ।
ਤੇ ਬਸ਼ੇਰੀ ਜਮਾਂ ਐਨ ਸਾਫ ਆ, ਬਹੁਤ ਸੋਹਣਾ ਕੰਨ ਕੁੰਨਾ, ਕੱਦ
ਹੂੰ
ਮੈਨੂੰ ਗਿਆਨੀ ਨੰਗਲ ਵਾਲੇ ਨੇ ਦੱਸਿਆ, ਮੈਨੂੰ ਨਿਹਾਲੇ ਵਾਲੇ ਮਿਲਿਆ ਸੀ,
ਕਾਠ ਬਹੁਤ ਆ।
ਹਾਂਜੀ
ਹਾਂਜੀ
ਕਹਿੰਦਾ ਬਹੁਤ ਚੰਗੀ ਬਛੇਰੀ ਆ।
ਹਾਂਜੀ।
ਠੀਕ ਹੈ ਜੀ। ਇਕਬਾਲ ਬਾਈ, ਫਿਰ ਇਹਦੀ ਹੁਣ ਫੀਸ ਕਿੰਨੀ ਰੱਖੀ ਹੈ? ਪਹਿਲਾਂ ਉੱਥੇ ਬਾਈ ਜੀ ਹੁਣਾਂ ਕੋਲੇ ਕਿੰਨੀ ਚੱਲਦੀ ਸੀ ਫੀਸ, ਤੁਸੀਂ ਕਿੰਨੀ ਰੱਖੋਗੇ?
ਉਹਨਾਂ ਕੋਲੇ ਜੀ ਗਿਆਰਾਂ ਹਜ਼ਾਰ ਰੁਪਈਆ ਫੀਸ ਸੀਗੀ, ਆਪਾਂ ਜੀ ਹੁਣ ਸਤਾਰਾਂ ਕਰੀ ਆ।
ਹੂੰ ਠੀਕ ਹੈ ਬਾਈ, ਬਸ ਜਾਇਜ਼ ਜਿਹਾ ਕੰਮ ਹੀ ਰੱਖਿਓ ਹਨਾ, ਕਿਉਂਕਿ ਅੱਜ ਕੱਲ੍ਹ ਫੀਸਾਂ ਦੇਣੀਆਂ ਬੰਦਿਆਂ
ਹਾਂਜੀ ਵੀਰੇ। ਹਾਂਜੀ ਵੀਰੇ, ਜੈ ਜੀ ਆ।
ਦੇਖੋ ਜੀ, ਮਾੜਾ
ਨੂੰ ਬਹੁਤ ਔਖੀਆਂ ਲੱਗਦੀਆਂ।
ਔਖੀਆਂ ਜੀ। ਹਾਂਜੀ
ਮੋਟਾ ਬੰਦਾ ਵੀ ਫਿਰ ਆ ਜਾਂਦਾ।
ਹਾਂ ਜੀ। ਬਾਕੀ ਬਾਪੂ ਜੀ ਕੁਦਰਤੀ ਤੌਰ ਤੇ ਆ ਵੀ ਜਦੋਂ ਘੋੜੇ ਦੇ, ਚਲੋ ਇਹ ਤਾਂ ਹੁਣ ਰਿਜ਼ਲਟ ਆਏ ਖੜੇ ਆ, ਹੋਰ ਵੀ ਅੱਗੇ ਚੰਗੇ ਆ ਜਾਣੇ, ਜਿਵੇਂ ਬੱਚੇ ਸਾਹਣ ਬਣਨਗੇ ਅੱਗੇ, ਇਹਦੀਆਂ ਬੱਚੀਆਂ ਬਰੀਡਿੰਗ ਤੇ ਲੱਗਣਗੀਆਂ ਘੋੜੀਆਂ ਬਣ ਕੇ, ਤਾਂ ਆਟੋਮੈਟਿਕ ਹੀ ਰਿਸਪੌਂਸ ਹੋਰ ਵਧੀਆ ਮਿਲੀ ਜਾਣਾ ਜੀ, ਹੰਗਾਰਾ ਮਿਲ ਜਾਣਾ ਘੋੜੇ ਨੂੰ ਹਨਾ।
ਹਾਂਜੀ
ਤੇ ਬਾਕੀ ਇਕਬਾਲ ਬਾਈ, ਹੋਰ ਮੈਂ ਦੇਖਿਆ ਤੁਹਾਡੀ ਹੱਥ ਫੇਰੀ ਦੇ ਨਾਲ ਜਿਵੇਂ ਸੇਵਾ ਚੰਗੀ ਆ, ਸਾਂਭ ਸੰਭਾਲ, ਉੱਥੇ ਵੀ ਦੱਸਦੇ ਆ ਬੰਦੇ, ਅੰਕਲ ਜੀ ਹੁਣੀ ਦੱਸਦੇ ਆ ਵੀ ਜਦੋਂ ਉੱਥੇ ਹਰਚਰਨ ਸਿੰਘ ਜੀ ਦੇ ਕੋਲੇ ਹੁੰਦਾ ਸੀ ਘੋੜਾ, ਉੱਥੇ ਵੀ ਤੁਸੀਂ ਸਵਾਰੀ ਸਵੂਰੀ ਕਰਨ ਚਲੇ
ਹਾਂਜੀ ਹਾਂਜੀ
ਮੁਹੱਬਤ ਵਾਲਾ ਪਰਿਵਾਰ ਸੀ, ਉੱਥੇ ਜਾਂਦੇ ਰਹਿੰਦੇ ਸੀ।
ਜਾਂਦੇ ਸੀ ਉਹਨਾਂ ਕੋਲੇ।
ਹਾਂਜੀ, ਮੁਹੱਬਤ ਵਾਲਾ ਪਰਿਵਾਰ ਸੀਗਾ, ਜਾਂਦੇ ਆਉਂਦੇ ਰਹਿੰਦੇ ਸੀਗੇ ਜੀ।
ਹੂੰ
ਬਾਕੀ ਸ਼ੌਂਕ ਬਸ ਐਂ ਪੈ ਗਿਆ ਜੀ ਉੱਥੋਂ ਜ਼ਿਆਦਾ।
ਠੀਕ ਹੈ ਬਾਈ।
ਅੰਕਲ ਵੀ ਕਹਿੰਦੇ ਸੀ ਤੋਰ ਲਓ ਇਹਨੂੰ, ਤੋਰ ਲ- ਬਹਿ ਜਾਈਦਾ ਸੀਗਾ, ਘੋੜੇ ਦੇ ਬਹਿਣ ਦਾ ਸ਼ੌਂਕ ਸੀਗਾ।
ਇਸੇ ਕਰਕੇ
ਹਾਂ
ਜਿੱਥੋਂ ਇਹਨੂੰ ਮੈਂ ਪਹਿਲੇ ਦਿਨ ਅਸੀਂ ਦੁਪਹਿਰੇ ਇਹਨੂੰ ਮੈਂ ਲੈ ਗਿਆ ਉੱਥੇ, ਪਹਿਲੇ
ਹਾਂਜੀ
ਲੈਣ ਨੂੰ ਹੋਰ ਵੀ ਬਹੁਤ ਪਾਰਟੀਆਂ ਫਿਰਦੀਆਂ ਸੀ।
ਦਿਨ ਹੀ ਕੱਢ ਕੇ ਬਾਹਰ ਉੱਤੇ ਬਹਿ ਗਿਆ ਉੱਥੇ।
ਤੇ ਅੰਕਲ ਵੀ ਜੋ ਕਹਿੰਦੇ ਵੀ ਇਲਤ ਕਰਦਾ ਵੀ ਵੀ ਤੂੰ ਕੰਡਿਆਲਾ ਪਾਲਿਆ ਵੀ ਅਣ ਜਗ੍ਹਾ ਬਾਹਲਾ ਗਾ, ਤੇ ਗੇੜਾ ਦਿੱਤਾ, ਫਿਰ ਫੋਨ ਲਾਉਣ ਲੱਗ ਗਏ ਵੀ ਲੈ ਗੇੜਾ ਕਢਾ ਲਿਆ ਕਰੋ ਘੋੜੇ ਦਾ, ਫਿਰ ਬਹਿਣ ਲੱਗ ਗਏ।
ਹਾਂ
ਫਿਰ ਬਸ ਜਦੋਂ ਵਿਚਾਰ ਬਣੀ, ਫਿਰ ਉਹ ਵੀ ਦੇ ਕੇ ਖੁਸ਼ ਸੀਗੇ।
ਪਾਰਟੀਆਂ ਤਾਂ ਹੋਰ ਵੀ ਬਹੁਤ ਮੋਟੀਆਂ ਫਿਰਦੀਆਂ ਲੈਣ ਨੂੰ।
ਹਾਂ ਜੀ।
ਉਹ ਮੁਹੱਬਤ ਦਾ ਕਰਕੇ ਪੁਰਾਣਾ ਪਰਿਵਾਰ ਸੀ, ਜਾਣ ਪਛਾਣ ਦਾ ਦੇ ਦਾ ਇਹਨਾਂ ਨੂੰ,
ਉਹ ਦੇ ਕੇ ਖੁਸ਼ ਸੀ, ਇਹ ਲੈ ਕੇ ਖੁਸ਼ ਸੀ, ਫੇਰ ਤਾਂ ਦੋਨਾਂ ਦਾ ਬਸ ਐਂ ਹੋ ਗਿਆ। ਇਲਾਕੇ ਦਾ
ਨਹੀਂ ਸੀ ਇੱਥੇ ਮੰਨ ਲਓ ਬਾਈ ਦਾ ਪ੍ਰੇਮ ਸੀ
ਇਹ ਮੁਹੱਬਤ ਸੀ।
ਹਾਂਜੀ
ਤੇ
ਆਉਣੀ ਜਾਣੀ ਸੀ, ਪਰਿਵਾਰ ਪੁਰਾਣੇ ਰਿਲੇਸ਼ਨ ਵਾਲੇ ਸੀਗੇ।
ਉਹ ਤਾਂ ਉਹ ਤਾਂ ਇੱਕ ਤਾਂ ਉਹਨਾਂ ਨੂੰ ਵੀ ਇਹਨਾਂ ਦੇ ਨਾਲ ਪਿਆਰ ਹੋ ਗਿਆ, ਜਾਣਨਾ
ਹਾਂ ਉਹ ਚੀਜ਼ ਦੀ ਉਹਨਾਂ ਨੇ ਵੀ।
ਪਿਆਰ ਬਹੁਤਾ ਸੀ।
ਬੱਚਿਆਂ ਦਾ ਬੱਚਾ ਸੀ।
ਹਾਂ ਜੀ।
ਇੱਕ ਉਹਨਾਂ ਦਾ ਸਰੀਰ ਥੋੜ੍ਹਾ ਜਿਹਾ ਬਿਮਾਰੀ ਆ ਗਈ, ਪਿਛਾਂਹ ਹਟ ਗਿਆ ਸਰੀਰ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਇਹ ਸੀ ਵੀ ਸਾਡੇ ਏਰੀਏ 'ਚ ਰਵੇ
ਏਰੀਏ।
ਇੱਕ ਸੰਭਾਲ ਵਾਲੇ ਘਰੇ ਜਾਵੇ।
ਤੇ ਸੰਭਾਲੇ ਘਰੇ ਜਾਵੇ, ਤੇ ਉਹ ਫਿਰ ਇਹਨਾਂ ਨਾਲ ਪ੍ਰੇਮ ਕਰਕੇ ਇੱਕ ਬੱਚਾ ਹੀ ਸੀ ਮਤਲਬ ਉਹਨਾਂ ਦਾ, ਤੇ ਉਸ ਕਰਕੇ ਇਹ ਜਾਣੀ ਮਤਲਬ ਕੋਈ ਇਹਨਾਂ ਨੇ ਉਵੇਂ ਨਹੀਂ ਕੀਤਾ, ਬੈਠ ਕੇ ਹੀ ਕਰ ਲਿਆ ਆਪਸ ਵਿੱਚ।
ਹਾਂ ਜੀ। ਹਾਂ
ਜੇ ਪੈਸੇ ਪੱਖ ਤੋਂ ਵੀਰੇ ਤਾਂ ਬੜੀਆਂ ਮੋਟੀਆਂ ਪਾਰਟੀਆਂ ਫਿਰਦੀਆਂ ਸੀ
ਹਾਂ ਹਾਂ
ਹਾਂਜੀ ਹਾਂਜੀ।
ਲੈਣ ਨੂੰ ਹੋਰ।
ਇਹੋ ਜਿਹੇ ਘੋੜੇ ਤਾਂ ਆਮ ਮਿਲਦੇ ਨਹੀਂ ਪੈਸੇ
ਹਾਂ ਹਾਂਜੀ
ਹਾਂ ਜੀ, ਹਾਂ ਜੀ,
ਨਾਲ, ਤੇ ਇਹਦਾ ਪਿਆਰ ਮੁਹੱਬਤ ਨਾਲ ਹੀ ਹੈ ਜੀ, ਜਿੱਥੇ ਇਹਨਾਂ ਦਾ ਦਾਣਾ ਪਾਣੀ ਲਿਖਿਆ।
ਹਾਂਜੀ।
ਤੇ ਬਾਕੀ ਇੱਥੇ ਵੀ ਅੰਕਲ ਜੀ ਦੇ ਘਰੇ ਹੀ ਖੜਾ ਇੱਕ ਤਰ੍ਹਾਂ ਦਾ,
ਬਿਲਕੁਲ ਜੀ ਬਿਲਕੁਲ।
ਹਾਂਜੀ, ਆਉਂਦੇ ਆ ਜੀ।
ਜਿਵੇਂ ਆਪਾਂ ਕਹਿ ਲਈਏ, ਜਿਵੇਂ ਅੰਕਲ ਜੀ ਤੁਸੀਂ ਦੱਸਿਆ ਉਹਨਾਂ ਨੇ ਵੀ ਜਿਵੇਂ ਇੱਥੇ ਆਹ ਘਰ ਹੋਇਆ ਜਾਂ ਉਹ ਇੱਕ ਬਰਾਬਰ ਹੀ ਆ ਉਹਨਾਂ ਨੂੰ
ਹਾਂ,
ਸੁਬਾਹ ਸ਼ਾਮ
ਬੰਦੇ ਤਾਂ ਬਹੁਤ
ਐਂ ਲੱਗ
ਆਉਂਦੇ ਹੀ ਰਹਿੰਦੇ ਆ ਉਹ।
ਤਕੜੇ ਤਕੜੇ ਲਿਜਾਣ ਨੂੰ ਫਿਰਦੇ ਸੀ।
ਹਾਂ, ਮਾਰਦੇ ਰਹਿੰਦੇ ਗੇੜਾ।
ਆਉਂਦੇ ਰਹਿੰਦੇ ਆ। ਹਾਂ, ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਘੋੜਾ ਕਿਸੇ ਨੂੰ
ਸੁਬਾਹ ਸ਼ਾਮ ਗੇੜਾ।
ਉਹਨਾਂ ਦਾ ਦੇਖਣ ਦੇ
ਨਹੀਂ ਨਹੀਂ।
ਦੇਤਾ ਉੱਪਰ ਹੀ ਥਾਂ ਤੇ।
ਦੇਖਣ ਦੇ ਮਾਰਿਆਂ ਨੇ ਦੇਤਾ ਇਹ ਮੁੰਡੇ ਨੂੰ, ਤੇ ਉਹਦਾ ਬਹੁਤ ਬੰਦੇ ਜਾਣੀ ਲਿਜਾਣ ਨੂੰ ਬਹੁਤ ਤਗੜੇ ਤਗੜੇ ਬੰਦੇ ਪਏ।
ਬੜੀਆਂ ਪਾਰਟੀਆਂ ਮੋਟੀਆਂ ਫਿਰਦੀਆਂ ਸੀ।
ਠੀਕ ਹੈ।
ਹਾਂ, ਪੂਰਾ ਮੋਟਾ ਪਾ
ਬਾਕੀ ਇੱਕ ਚੀਜ਼ ਹੋਰ ਦੇਖੀ ਇਕਬਾਲ ਬਾਈ, ਜਿਵੇਂ ਘੋੜਾ ਸਾਫ ਸੁਥਰਾ ਦੇਖੋ, ਗੁਲਾਬੀਪਣ ਬੜਾ ਮਜ਼ਬੂਤ ਵੀ ਆ, ਸਾਰੇ ਪਾਸਿਆਂ ਤੋਂ ਰਿਜ਼ਲਟ ਵੀ ਬੜੇ ਚੰਗੇ ਆਈ ਜਾਂਦੇ ਆ ਹਨਾ, ਤੇ ਮਿਹਰ ਆ ਪ੍ਰਮਾਤਮਾ ਦੀ।
ਹਾਂਜੀ ਹਾਂਜੀ ਵੀਰੇ, ਹਾਂਜੀ
ਤੇ ਉਹ ਸਿਆਣਾ ਬਾਈ ਘੋੜਾ, ਜਿਵੇਂ ਉੱਥੇ ਆਪਾਂ ਵੀਡੀਓ ਬਣਾਉਣ ਵੇਲੇ ਦੇਖਿਆ ਸੀਗਾ, ਬਿਨਾਂ ਜਦੋਂ ਕੰਡਿਆਲੇ ਤੋਂ ਸਾਈਡ ਤੇ ਤੁਸੀਂ ਛੱਡ ਕੇ ਖੜ ਗਏ ਸੀਗੇ ਤੇ ਘੋੜਾ ਉਵੇਂ ਹੀ ਖੜ ਜਾਂਦਾ ਸੀ, ਕੋਈ ਐ ਨਹੀਂ
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ।
ਬੱਚੇ ਫਿਰਦੇ ਰਹਿੰਦੇ ਥੱਲੇ ਨੂੰ, ਕੋਈ ਵਾਸਤਾ ਨਹੀਂ।
ਹਰਕਤ ਚੋਲ। ਹਾਂਜੀ।
ਲੱਤ ਤਾਂ ਕਦੇ ਮੈਨੇ ਮਾਰੀ ਨਹੀਂ ਵੀਰੇ ਹੁਣ ਤੱਕ, ਗਾਂਹ ਪ੍ਰਮਾਤਮਾ ਜਾਣਦਾ ਜਾਣੀ।
ਹੂੰ
ਨਾ ਨਾ ਮਾਰ ਗਾਂਹ ਕੇ ਮਾਰਨੇ ਜੀ।
ਤੇ ਥਾਪੀ ਦੇ ਕੇ ਕੀੜਾਂ ਵਿੱਚ ਵੜ ਜਾਣਾ, ਫਿਰ ਬਸ ਪਿਆਰ ਜਿੰਨਾ ਕੋਲੇ ਖਾ ਆ ਜਾਣਾ, ਬਸ ਹੱਥ ਫੇਰੀ ਚੱਲੋ ਇੰਨਾ ਜਾਣੀ। ਤੇ ਉਹ ਪੈ ਚੱਲਿਆ ਗੇਟ 'ਚ ਵੀ ਬੋਲਣਾ ਹਿਣਕਣਾ ਬਈ ਆ ਗਿਆ ਬਈ ਕਿ ਨਹੀਂ, ਵੀ ਮੇਰੇ ਕੋਲੇ ਆਊਗਾ, ਇੰਨਾ ਜਾਣੀ ਪਿਆਰ ਵੱਧ ਗਿਆ।
ਹੂੰ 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 ਸਹੀ ਆ ਬਾਈ। ਹਾਂ, ਤੇ ਉਹ ਕਰਦਾ ਪਰਿਵਾਰ ਦਾ।
ਹਾਂਜੀ ਵੀਰੇ।
ਤੇ ਬਾਕੀ ਇੱਕ ਵਾਰ ਵੀਰੇ, ਜਿਵੇਂ ਹੁਣ ਅੱਗੇ ਆਪਣੇ ਮੰਡੀਆਂ ਚੱਲ ਪੈਣਗੀਆਂ, ਮੇਲੇ ਤੇ ਉੱਥੇ ਲਿਜਾਉਂਗੇ ਘੋੜਾ ਫਿਰ ਤੁਸੀਂ ਮੁਕਤਸਰ ਦਾ ਜਿਵੇਂ ਚੱਲੂਗਾ?
ਹਾਂਜੀ, ਜੇ ਲੱਗਿਆ ਤਾਂ ਦੇ ਕੋਸ਼ਿਸ਼ ਕਰਾਂਗੇ, ਜਾਣੀ ਸੌ ਪਰਸੈਂਟ ਲਿਜਾਵਾਂਗੇ ਵੀਰੇ।
ਕੋਸ਼ਿਸ਼ ਕਰਾਂ।
ਠੀਕ ਆ ਬਾਈ।
ਹਾਂਜੀ, ਅੱਗੇ ਕੀ ਲਗਾਏ ਨਹੀਂ ਕਦੇ ਮੰਡੀ ਦਾ, ਕਿਤੇ ਲਗਾਏ ਨਹੀਂ, ਗੱਡੀ 'ਚ ਤਾਂ ਚੜਿਆ ਨਹੀਂ ਗਾ ਘੋੜਾ, ਤੇ ਆਪਾਂ ਵੀ ਤੋਰ ਕੇ ਲੈ ਕੇ ਆਂਦਾ ਗਾ, ਕੋਸ਼ਿਸ਼ ਕਰਾਂਗੇ ਜੇ ਦਿਖਾਇਆ ਗਿਆ ਤਾਂ।
ਹਾਂ। ਹੂੰ ਠੀਕ ਆ ਬਾਈ।
ਹਾਂਜੀ ਵੀਰੇ।
ਠੀਕ ਆ ਬਾਈ। ਤੇ ਬਾਕੀ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਜਿਹੜੀ ਕੋਈ ਕਰਨ ਵਾਲੀ ਘੋੜੇ ਬਾਰੇ?
ਬਸ ਹੋਰ ਤਾਂ ਕੁਛ ਨਹੀਂ ਵੀਰੇ, ਤੁਹਾਡੇ ਸਾਹਮਣੇ ਹੀ ਆ ਕਿ ਨਹੀਂ ਜਿੰਨਾ ਕਾ।
ਹੂੰ ਬਾਕੀ
ਬਸ ਕੁਆਲਿਟੀ ਮੇਨ ਜਾਣੀ ਚੰਬੀਆਂ ਘੋੜੀਆਂ ਤੇ ਨੁਕਰੇ ਬੱਚੇ ਦਿੱਤੇ ਆ, ਗੁਲਾਬੀਪਣ ਬਹੁਤ ਆ ਘੋੜੇ 'ਚ, ਮਜ਼ਬੂਤੀ ਆ, ਬਾਕੀ ਸਾਰਾ ਕੁਛ ਦੱਸ ਹੀ ਦਿੱਤਾ ਲੈਣ ਆ ਜਿਹੜੀ।
ਹਾਂ ਹਾਂ ਹਾਂਜੀ।
ਘੋੜੇ ਦੇ ਸ਼ੌਕੀਨ ਆਉਣ ਤੇ ਦੇਖਣ।
ਹਾਂ, ਇੱਥੇ ਦੇਖੇ ਆ ਜੀ ਤਿੰਨ ਚਾਰ ਬੱਚੇ ਜਿਹੜੇ ਮੰਨ ਲਓ ਬੱਚੇ ਸਾਫ਼ ਵਾਲੇ ਆਏ ਜੀ, ਕਿਸੇ ਪਾਸਿਓਂ ਮਾਰ ਨਹੀਂ ਹੁੰਦੇ ਕੱਦ ਕੱਦ।
ਹਾਂਜੀ, ਜਿੰਨੀਆਂ ਘੋੜੀਆਂ ਮੇਟ ਹੋਈਆਂ ਵੀਰੇ, ਚੰਬੀਆਂ ਚੰਬੀਆਂ ਜ਼ਿਆਦਾ ਹੋਈਆਂ, ਅਠਵੰਜਾ ਉਣਾਹਠ ਇੰਚ, ਕੋਈ ਸੱਠ ਤੋਂ ਬਾਹਰ ਘੋੜੀ ਕੋਈ ਮੇਟ ਨਹੀਂ ਹੋਈ, ਬੱਚੇ ਦਿੱਤੇ ਆ ਗਏ ਗੱਡਵੇਂ ਸਾਰੇ।
ਹੂੰ
ਬਸ ਇਹੀ
ਉਹ ਬਾਈ ਕੋਲੇ ਵੀ ਅੱਸੀ ਨੱਬੇ ਘੋੜੀਆਂ ਆ ਮੇਟ ਹੋ ਕੇ ਗਈਆਂ ਵਾ, ਤੇ ਕੋਈ ਨਾਲੇ ਕਿਸੇ ਨੂੰ ਨਹੀਂ ਸੀ ਪਤਾ ਵੀ ਇੱਥੇ ਘੋੜਾ ਜਾਂ ਕਿਵੇਂ ਨਹੀਂ ਹੈਗਾ।
ਹਾਂ,
ਕੋਈ ਉਹਦੀ ਵੀਡੀਓ ਨਹੀਂ ਹੋਈ, ਕੁਛ ਨਹੀਂ, ਬਿਨਾਂ ਵੀਡੀਓ ਤੋਂ
ਜਿਹੜਾ ਬੰਦਾ ਆ ਜਾਂਦਾ ਸੀ ਘਰੇ ਦੇਖ ਕੇ ਘੋੜੇ ਦੀ ਮਾਂ ਤੇ ਘੋੜਾ ਦੇਖ ਕੇ ਘੋੜੀ ਲੈ ਕੇ ਹੀ ਆਉਂਦਾ ਸੀਗਾ ਵੀਰੇ।
ਮੈਂ ਦੇਖ ਕੇ। ਹਾਂ,
ਠੀਕ ਹੈ।
ਹਾਂ, ਸਾਰਿਆਂ ਨੂੰ ਵੱਡਾ ਸਾਨੂੰ ਘਾਟਾ ਜਾਣੀ ਕੋ ਇਹਦੀ ਘੋੜੇ ਦੀ ਮਾਂ ਦਾ ਬਹੁਤ ਵੱਡਾ ਪਿਆ।
ਮਾਂ ਦਾ ਕਰਕੇ ਪੈ ਗਿਆ, ਮਾਂ ਦਾ ਬਾਹਲੀ ਚੰਗੀ ਸੀ। ਆਪਣੇ samunder ਵਾਲੇ ਬਾਈ ਹੁਣੀ ਆਏ ਸੀਗੇ,
ਇਹ ਸੱਦਾ ਦਿੰਦੇ ਆ, ਘੋੜੇ ਦੇ ਸ਼ੌਕੀਨ ਆਉਣ ਤੇ ਦੇਖਣ।
ਹਾਂਜੀ
ਹਾਂਜੀ ਹਾਂਜੀ।
samunder ਘੋੜੇ ਵਾਲੇ ਬਾਈ ਹੁਣੀ ਆਏ ਸੀਗੇ, ਉਹ ਇਹਦੀ ਮਾਂ ਨੂੰ ਦੇਖ ਕੇ ਉਹ ਕਹਿੰਦੇ ਵੀ ਬਾਹਲੀ ਚੰਗੀ ਇਹਦੀ ਮਾਂ।
ਹਾਂ ਹਾਂ, ਬਾਕੀ ਬਾਈ ਭਲਵਾਨ ਨੇ ਅੱਜ ਵੀ ਆਉਣਾ ਸੀਗਾ, ਸਿਮਰਤਪਾਲ ਨੇ, ਤੇ ਥੋੜਾ ਜਿਹਾ ਰਜੇਵਿਆਂ ਕਰਕੇ ਕੋਈ ਐਮਰਜੈਂਸੀ ਉਹਨਾਂ ਨੂੰ ਕੰਮ ਪੈ ਗਿਆ ਘਰ 'ਚ,
ਹਾਂ, ਅੱਜ ਵੀ ਆਉਣਾ ਸੀਗਾ। ਹਾਂ।
ਹਾਂਜੀ
ਹਾਂ ਤਾਂ ਕਰਕੇ ਫਿਰ ਉਹ ਮਿਸ ਹੋ ਗਏ ਨੇ।
ਇਹਦਾ ਉਸ ਉਸ ਘਰ ਦੀ ਜਿਹੜੀ ਘੋੜੀ ਦੀ ਤੋਰੀ ਜਿੱਥੇ ਇਹ ਜਨਮ ਲਿਆ, ਤੇ ਇੱਥੇ ਇਸ ਪਿੰਡ ਦੇ ਦੀ ਆ ਸੇਵਾ ਸਿੰਘ ਮਾਸਟਰ ਸੀਗੇ, ਬਹੁਤ ਪੁਰਾਣੇ ਦੀ ਆ ਘੋੜੀਆਂ
ਹਾਂਜੀ
ਹਾਂਜੀ, ਸਾਹਮਣੇ ਹੀ ਘਰ ਆਪਣੇ।
ਵਾਲੇ ਬੰਦੇ ਸੀ।
ਹਮ, ਸ਼ੌਂਕੀ ਸੀ।
ਉਹਨਾਂ ਨੇ ਉਹ ਘੋੜੀ ਲੈ ਕੇ ਆਂਦੀ ਸੀ ਬਸ਼ੇਰੀ ਦੂਜੇ ਆਪਣਾ ਲੋਪੋ ਤੋਂ ਲੋਪੋ ਤੋਂ ਲਏ, ਤੇ ਫਿਰ ਉਹ ਕਹਿੰਦੇ ਸਾਡਾ ਮਨ ਬਣ ਗਿਆ, ਮੈਨੂੰ ਕਹਿੰਦੇ ਵੀ ਵੇਚਣੀ ਆ, ਤੇ ਫਿਰ ਸਾਡਾ ਮਿੱਤਰ ਸੀ, ਫਿਰ ਅਸੀਂ ਇਹਨੂੰ ਇਹ ਘੋੜੀ ਦਵਾਈ ਜਿਹੜੀ ਇਹਦੀ ਨਾਨੀ ਸੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਹਨੇ ਫਿਰ ਸ਼ੌਂਕ ਨਾਲ ਪਾਲੀ, ਸ਼ੌਂਕ ਨਾਲ ਪਾਲ ਕੇ ਤੇ ਫਿਰ ਉਦੋਂ ਬਾਅਦ 'ਚ ਇੱਕ ਉਹ ਘੋੜਾ ਮਰਿਆ ਜਿਹੜਾ ਮਤਲਬ ਦੱਸਿਆ ਇਹਦਾ ਮਾਮਾ,
ਬੜੇ ਸੋਹਣੇ ਜਾਨਵਰ,
ਹਾਂਜੀ।
ਤੇ ਇੱਕ ਇਹ ਬਸ਼ੇਰੀ, ਇੱਕ ਬਸ਼ੇਰਾ ਉਦੋਂ ਬਾਅਦ ਫੇਰ ਗੱਡੀ ਪਲਟ ਗਈ ਸੀ, ਉਹ ਮਰਿਆ। ਜਾਣੀ ਨੁਕਸਾਨ ਉਹ ਬੰਦੇ ਦਾ ਕਾਫੀ ਹੋਇਆ ਇਸ ਕੰਮ 'ਚ।
ਟੌਪ ਦੇ ਬੱਚੇ ਪੈਦਾ ਹੋਏ ਉਹਦੇ ਘਰ।
ਹਾਂਜੀ।
ਬੱਚੇ ਬਹੁਤ ਟੱਪ ਦੇ ਪੈਦਾ ਹੋਏ ਸਾਰੇ ਘਰੇ।
ਠੀਕ ਹੈ ਜੀ।
ਤੇ ਇਹ ਜਾਣੀ ਇੱਥੋਂ ਲਾਈਨ ਇਹ ਸੇਵਾ ਸਿੰਘ ਨੇ ਚਲਾਈ ਸੀ ਮਾਸਟਰ ਨੇ, ਇਸੇ ਪਿੰਡ ਦੇ ਸੀ, ਇੱਥੇ ਨਾਲ ਹੀ ਘਰ ਹੈ।
ਠੀਕ ਹੈ ਜੀ।
ਹਾਂਜੀ।
ਅੰਕਲ, ਜਿਵੇਂ ਤੁਸੀਂ ਸਾਲੀ ਵਾਲੇ ਬਾਰੇ ਆਪਾਂ ਜੇ ਗੱਲਬਾਤ ਕਰੀਏ ਜੀ, ਦੱਸਿਆ ਸੀਗਾ ਚੜਿੱਕ ਜਿਹੜੀ ਘੋੜੀ ਜਿਹਨੇ ਜ਼ਿਆਦਾ ਪਹਿਲਾਂ ਨਾਂ ਕੀਤਾ ਸੀ ਸਾਲੀ ਵਾਲੇ ਦਾ।
ਹਾਂਜੀ, ਉਹ ਨਿਰਮਲ ਕੋਲੇ ਸੀ ਜੀ ਜੀ ਆਪਣਾ ਘੋੜੀ ਉਹ।
ਠੀਕ ਹੈ ਜੀ।
ਨੀਲਾ ਨੀਲੀ ਘੋੜੀ ਸੀ ਉਹ, ਤੇ ਸੰਜਮ ਬਾਦਲ ਗਿਆ ਸੀਗਾ ਜੀ।
ਨੀਲੀ ਘੋੜੀ, ਹਾਂਜੀ। ਹਾਂਜੀ।
ਉਸ ਟਾਈਮ ਤੇ ਪੈਂਤੀ ਲੱਖ ਰੁਪਏ ਲੱਗਿਆ ਸੀ।
ਉੱਥੋਂ ਫਿਰ ਸਭ ਤੋਂ ਵੱਧ ਜੇਕਰ ਫਿਰ ਉੱਥੋਂ ਹੀ ਹੋਣ ਲੱਗਿਆ ਜੀ ਸਾਲੀ ਵਾਲੇ ਦਾ।
ਹਾਂਜੀ ਹਾਂਜੀ, ਫਿਰ ਜੀ ਉਸ ਵੱਲੋਂ ਚੜ੍ਹਾਈ ਹੋਈ ਹੈ ਇਸ ਘੋੜੇ ਦੀ।
ਰਿਕਾਰਡ ਬਣਿਆ।
ਉਦੋਂ ਲਾਲਾ ਲਾਲਾ ਹੋ ਗਈ ਬਾਪੂ ਜੀ ਹੈ ਜੀ ਵੀ ਇੰਨੀ ਘੋੜੀ ਮਹਿੰਗੀ ਪੈ ਗਈ ਹਨਾ।
ਹਾਂਜੀ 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 ਹਾਂਜੀ।
ਤੇ ਉਹਨਾਂ ਟਾਈਮਾਂ ਦੇ ਵਿੱਚ ਅੱਜ ਤੋਂ ਕਿੰਨੇ ਕੁ ਸਾਲ ਪੁਰਾਣੀ ਗੱਲ ਹੋਣੀ ਹੈ ਜੀ? ਦੇਖੋ ਪੈਂਤੀ ਲੱਖ ਰੁਪਈਆ ਕਿੱਥੇ ਜਾਂਦੀ ਹੈਗਾ।
ਇਹ ਜੀ ਹੋਊਗੀ ਕੋਈ ਪੰਦਰਾਂ ਸਾਲ ਦੀ ਪੁਰਾਣੀ।
ਪੰਦਰਾਂ ਸਾਲ ਦੀ ਗੱਲ ਹੈ, ਚੌਦਾਂ ਪੰਦਰਾਂ ਸਾਲ ਦੀ ਗੱਲ ਹੈ ਜੀ।
ਪੰਦਰਾਂ ਸਾਲ ਦੀ ਗੱਲ।
ਹਾਂ ਜੀ, ਬਹੁਤ।
ਅੱਜ ਵਾਲਾ ਤਾਂ ਕਰੋੜ ਵੀ ਨਹੀਂ ਰੀਸ ਕਰਦਾ,
ਬਹੁਤ ਹੀ ਬਾਡੀ ਘੋੜੀ ਸੀ,
ਹਾਂ
ਅੱਜ ਵਾਲਾ ਤਾਂ ਕਰੋੜ ਵੀ ਨਹੀਂ ਰੀਸ ਕਰਦਾ ਉਦੋਂ ਵਾਲੇ
ਹਾਂਜੀ ਹਾਂਜੀ।
ਹਾਂ।
ਨੀਲੀ ਘੋੜੇ ਚੰਬੀ ਬਹੁਤ ਹੀ ਬਾਡੀ, ਜਾਣੀ ਘੋੜੇ ਜਿੱਡੀ ਬਾਡੀ ਸੀ ਉਹਦੀ ਘੋੜੀ ਦੀ।
ਪੈਂਤੀ ਲੱਖ।
ਹਾਂਜੀ ਹਾਂਜੀ ਹਾਂਜੀ।
ਨੀਲੀ ਰਿਕਾਰਡ ਸੀ ਘੋੜੀ ਦਾ, ਚਾਲੀ ਵਾਲੇ ਦੀ ਘੋੜੀ।
ਸਹੀ ਹੈ। ਹਾਂਜੀ, ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ, ਸਾਰੇ ਜਿੰਨੇ ਵੀ।
ਤੁਹਾਡਾ ਵੀ ਜੀ ਬਹੁਤ ਧੰਨਵਾਦ ਇੱਥੇ
ਹਾਂਜੀ ਹਾਂਜੀ।
ਉਹਨਾਂ ਵੀ ਬਹੁਤ ਧੰਨਵਾਦ ਹੈ ਜੀ,
ਆਉਣ ਤੇ।
ਟਾਈਮ ਕੱਢ ਕੇ।
ਨਹੀਂ, ਸਾਨੂੰ ਤਾਂ ਜੀ ਚੰਗਾ ਲੱਗਦਾ ਜਦੋਂ ਬਜ਼ੁਰਗਾਂ ਦੀਆਂ ਪੁਰਾਣੀਆਂ ਗੱਲਾਂ ਬਾਤਾਂ ਸੁਣਦੇ ਆ ਹਨਾ, ਘੋੜਿਆਂ ਬਾਰੇ ਦੱਸਦੇ ਹੋ, ਨੌਲੇਜ ਮਿਲਦੀ ਆ ਜੀ ਅੱਗੇ।
ਇਹਨਾਂ ਟਾਈਮ ਉਠਾ।
ਪੁਰਾਣੇ ਬਰੀਡਰ ਆ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਖਾਣੀਆਂ ਨੇ ਦਾ ਪਤਾ ਜੀ
ਬੈਠੇ ਜਦੋਂ ਆਪਾਂ
ਪਾਉੜ ਦਾ
ਸਾਨੂੰ, ਮੈਨੂੰ ਤਾਂ
ਕਦੇ।
ਪਾਕਿਸਤਾਨ ਦਾ ਜਨਮ ਆ ਤੇ ਪੁਰਾਣੇ ਬਰੀਡਰ ਆ।
ਪਿੱਛੇ ਤੋਂ ਲੈ ਕੇ ਸਾਰੀਆਂ ਦਾ ਪਤਾ ਵੀ ਭਾਨੇ ਵਾਲਾ ਕਿੱਥੋਂ ਚੱਲਿਆ, ਪਾਈ ਵਾਲਾ ਕਿੱਥੇ ਸੀ, ਸਾਰੇ ਸਾਰੇ ਰਿਕਾਰਡ ਦਾ ਪਤਾ ਸੀ।
ਹਾਂਜੀ ਬਾਪੂ ਜੀ। ਹਾਂਜੀ
ਖੈਰ ਮੈਂ ਹੁਣ ਘੋੜੀ ਰੱਖਦਾ ਨਹੀਂ, ਪਹਿਲਾਂ ਇਹਨਾਂ ਦੇ ਨਾਲ ਹੀ ਛੱਡ ਗਿਆ ਮੈਂ ਵੀ।
ਹਾਂਜੀ ਹਾਂਜੀ। ਤੇ ਫਿਰ ਐਂ ਆ ਜੀ ਬਾਪੂ ਜੀ, ਜਿਵੇਂ ਹੁਣ ਅੱਜ ਬੈਠੇ ਆ ਸਾਰੇ ਭਰਾ ਘੋੜੀਆਂ ਵਾਲੇ ਇਕੱਠੇ ਹੋਏ ਆ, ਤੇ ਫਿਰ ਅੱਜ ਤਾਂ ਫਿਰ ਸਰੀਰ ਫਿਰ ਐ ਕਸਾਚ ਹੋ ਗਿਆ ਉਹ
ਪਚਾਸੀ ਛਿਆਸੀ ਸਾਲ ਉਮਰ।
ਮੈਂ ਤਾਂ ਕਹਦਾ ਮੈਂ ਚੜ੍ਹਨ ਨੂੰ ਵੀ ਕਰਦਾ ਹੁੰਦਾ, ਕਰਦਾ ਚੜ੍ਹਦਾ
ਪੂਰਾ ਵੀ ਠੀਕ ਹੈ, ਚੜ੍ਹਨ ਨੂੰ ਜੀ ਕਰਦਾ ਹੋਊ।
ਚੜ੍ਹਨ ਨੂੰ
ਠੀਕ ਹੈ ਕਿ।
ਆਪ ਤੋਰੀਆਂ, ਆਪ ਤੋੜਦਾ ਹੀ ਘੋੜੀਆਂ, ਆਪ ਤੋੜਦਾ
ਹਾਂਜੀ,
ਇਹ ਜਿੰਨੇ
ਰੇਵੀਏ ਤੇ
ਠੀਕ ਹੈ ਜੀ।
ਬਰੀਡਰ ਬੈਠੇ ਆ ਸਗਰਦੀ ਆ ਤਾਂ ਉਹਨਾਂ ਦੇ
ਬੜੀਆਂ ਕੱਢ ਗਿਆ।
ਨਾ ਉਹ ਐ ਦੇਖ ਕੇ ਫਿਰ ਕਚੀਚੀ ਜੀ ਆਉਂਦੀ ਆ ਜੀ ਵੀ ਐ।
ਮੇਰਾ ਬਾਪ ਤੇ ਮੇਰਾ ਦਾਦਾ ਖਾਨਦਾਨੀ ਘੋੜੀਆਂ ਚਾਰਜੇ ਪਾਕਿਸਤਾਨ ਚੋਂ ਆਏ ਸੀ ਅਸੀਂ,
ਕਹੀ ਤਾਂ ਜਾਂਦੇ ਵੀ ਚੜ੍ਹਨ ਨੂੰ ਜੀ ਕਰਦਾ ਅੱਜ ਤਾਂ।
ਠੀਕ ਹੈ ਜੀ।
ਗੁਜਰਾਂਵਾਲਾ ਜ਼ਿਲ੍ਹਾ ਸਾਡਾ।
ਹਾਂਜੀ
ਚਾਰ ਘੋੜੀਆਂ ਹਰ ਵਕਤ ਬਜ਼ੁਰਗ ਕਹਿੰਦੇ ਖੇਤ ਚਰਦੀਆਂ। ਮੇਰਾ ਬਾਪ ਕਹਿੰਦਾ ਹੁੰਦਾ ਸੀ ਘੋੜੀਆਂ ਘਰ ਸੁਲਤਾਨਾ, ਰਾਜਿਆਂ ਦੇ ਘਰ ਆ ਜਿੱਥੇ ਘੋੜੀਆਂ ਹਿਣਕਦੀਆਂ, ਕਹਿੰਦਾ ਬਾਪ ਕਹਿੰਦਾ ਹੁੰਦਾ ਮੇਰਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ
ਹਾਂ, ਹੁਣ ਤਾਂ ਫਿਰ ਦੇਖ ਕੇ ਲੱਗਦਾ ਹੋਊ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਸਾਡੇ ਵਰਗੇ ਆ ਜੀ, ਵੀ ਚੜ੍ਹਦੇ ਨਹੀਂ ਜਾਨਵਰਾਂ ਤੇ, ਹੋਰ ਵੀ ਮੋਬਾਈਲਾਂ 'ਚ ਹੀ ਬੜੇ ਰਹਿੰਦੇ ਜੀ ਸਾਰਾ ਦਿਨ ਹਨਾ।
ਹਾਂ ਆ ਕਹਿੰਦਾ ਆ ਲਿਆ ਕੇ ਦੇਣਾ ਭਤੀਜੇ ਨੂੰ, ਹੋਰ ਹੁਣ ਇਹਨੂੰ ਲਿਆ ਕੇ ਦਿੰਦਾ ਹੁਣ ਆ ਭਤੀਜੇ ਨੂੰ ਪਹਿਲਾਂ ਤੋੜਦਾ ਮੂਹਰੇ, ਆਪੇ ਲਿਓ ਫਿਰ।
ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ, ਹਾਂ। ਨਹੀਂ, ਠੀਕ ਹੈ ਜੀ।
ਅੱਜ ਅਸੀਂ ਇਹਨੂੰ ਵੀਡੀਓ ਨਹੀਂ ਦੱਸੀ।
ਹਾਂ ਜੀ।
ਮੈਂ ਕਿਹਾ ਭਾਜੀ ਇਹ ਜਾਨਵਰ ਲੈਣੇ ਆ ਚੱਲਣਾ,
ਅੱਜ ਮੈਨੂੰ ਦੱਸ ਬਸ, ਹਾਂ
ਹਾਂ ਜੀ।
ਫਿਰ ਵੀ ਮੈਂ ਇੱਥੇ ਆ ਕੇ ਦੱਸਿਆ, ਮੈਂ ਕਿਹਾ ਆਪਾਂ ਕੰਮ ਆਏ ਆਏ ਆ।
ਇੱਥੇ ਆ ਕੇ ਦੱਸਿਆ, ਜਦੋਂ ਆ ਕੇ ਪਹਿਲਾਂ ਦੱਸਿਆ ਰੇ ਮੈਨੂੰ, ਕਹਿੰਦਾ ਚੱਲਣਾ ਆਪਾਂ ਦੂਰ ਤੱਕ, ਗੇੜਾ ਕੱਢਣਾ ਲੰਮਾ।
ਹਾਂ ਜੀ। ਹਾਂ ਜੀ। ਆ ਵੀਡੀਓ। ਹਾਂ ਜੀ। ਹਾਂ ਜੀ।
ਜਦੋਂ ਮੋਟਰਸਾਈਕਲ ਲਿਆ, ਮੈਂ ਕਿਹਾ ਲੰਮਾ ਗੇੜਾ ਕਿੱਥੇ ਕੱਢੂਗਾ, ਲਿਆ ਮੋਟਰਸਾਈਕਲ ਅੱਜ, ਹਾਂ ਗੱਡੀ ਲਿਆ ਨਹੀਂ ਕੱਢ ਕੇ।
ਠੀਕ ਹੈ ਜੀ। ਹਾਂ ਜੀ, ਠੀਕ ਹੈ ਜੀ।
ਹਾਂ ਜਾਣੀ ਮੈਂ ਆਪਣੇ ਪਿੰਡ ਦੇ ਵਿੱਚ ਵੀ ਘੋੜੀਆਂ ਪਹਿਲਾਂ ਤੋਂ ਸਾਰੇ ਜਿਹੜੇ ਬੰਦਿਆਂ ਨੂੰ ਮਗਰ ਮੈਂ ਹੀ ਲਿਆਉਣ ਵਾਲਾ ਤੇ ਮੈਂ ਹੀ ਪਾਉਣ ਵਾਲਾ।
ਤੁਸੀਂ। ਹਾਂ ਜੀ।
ਜਿਹੜੀ ਘੋੜੀ ਹੁਣ ਮੇਰੇ ਬੰਦਿਆਂ ਦੀ, ਇਹਨੂੰ ਪੁੱਛਿਆ ਮਰ ਗਈ, ਉਹ ਜਿਹੀ ਘੋੜੀ ਘੋੜੀ ਹੈ ਨਹੀਂ ਕਿਤੇ।
ਹਾਂ ਜੀ। ਠੀਕ ਹੈ ਜੀ।
ਹਾਂ
ਹੁਣ ਵੀ ਬਾਪੂ ਜੀ ਫਿਰ ਤੁਹਾਨੂੰ ਐ ਜਿਵੇਂ ਜਾਨਵਰ ਲਿਆਉਂਦੇ ਜਾਂ ਨਾਲ ਨੂਲ ਲੈ ਜਾਂਦੇ ਹੋਣਗੇ ਵੀ ਇਹ
ਉਹ ਹੈ ਨਹੀਂ।
ਔਖੇ ਟਾਈਮ ਸਾਰੇ ਮੁੰਡੇ ਸਲਾਹ ਲੈਂਦੇ ਆ ਇਹਨਾਂ ਦੀ ਜੀ।
ਦੱਸੋ ਵੀ ਐ ਐ ਜੀ ਗੱਲ। ਹਾਂ ਜੀ।
ਲੈ ਲੈਂਦੇ ਆ, ਸ਼ੌਂਕ ਆ ਮੈਨੂੰ ਬੱਚਿਆਂ ਨੂੰ ਸਾਰਿਆਂ ਨੂੰ ਦੱਸਿਆ ਦੱਸਿਆ ਵੀ ਆਹ ਐਬ ਹੁੰਦੇ ਆ, ਨੁਕਸ ਹੁੰਦੇ ਆ।
ਇਹ ਦੋਨੇ।
ਹਾਂ ਜੀ।
ਉਹਨੇ ਕੁ ਦਾ ਜੇ ਵੀ ਮੇਰਾ ਖਿਆਲ ਜਿੰਨੇ ਕੁ ਦਾ ਮੈਨੂੰ ਪਤਾ ਨਹੀਂ ਅਜੇ ਸਾਰਿਆਂ ਨੂੰ ਪਤਾ ਹੋਣਾ ਕਿੱਥੇ ਕਿੱਥੇ ਬਾਹਲੇ ਹੁੰਦੇ ਆ,
ਹਾਂਜੀ,
ਹਾਂਜੀ,
ਇਹ ਵੀ ਗੱਲ ਆ ਨਾਲ।
ਕੋਈ ਸ਼ੱਕ।
ਸਹੀ ਹੈ ਜੀ।
ਹਾਂ
ਇੱਕ ਬਾਪੂ ਜੀ ਹੋਰ ਦੱਸੋ ਸਾਨੂੰ ਵੀ ਚਲੋ ਹੁਣ ਤਾਂ ਪਹਿਲਾਂ ਨਾਲੋਂ ਲੋਕ ਬਹੁਤ ਘੱਟ ਗਏ ਤੇ ਭੌਰੀਆਂ ਭੂਰੀਆਂ ਦਾ ਵਹਿਮ ਕਰਨਾ ਚਾਹੀਦਾ ਹੁੰਦੀ ਹੈ ਕਿ ਤੁ- ਤੁਹਾਡੇ ਤਾਂ ਹੁਣ ਤਜਰਬੇ ਚੋਂ ਲੰਘੀ ਆਈ ਗੱਲਬਾਤ।
ਦੇਖੋ ਜੀ, ਇੱਕ ਤਾਂ ਤੰਗ ਦਾ ਤੇ ਇੱਕ ਹਰਿਆਉਲ ਦਾ, ਸਮਝਦੇ ਆ ਨਾ, ਤੰਗ ਦਾ, ਹਰਿਆਉਲ ਦਾ ਤੇ ਆਸਣ ਦਾ ਜ਼ਰੂਰੀ, ਇਹਨਾਂ ਦਾ ਜ਼ਰੂਰੀ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਆਨਾ ਭੋਰੀ ਗਿਆ।
ਤੇ ਦਗਾੜਾ ਵੀ ਹੈਗਾ, ਜਾਣੀ ਕਈ ਨਹੀਂ ਮੰਨਦੇ, ਯੂਪੀ ਜਮਾਂ ਨਹੀਂ ਮੰਨਦੀ
ਹਾਂਜੀ।
ਕਿਸੇ ਇਲਾਕੇ ਚੱਲਦਾ ਕਿਤੇ ਨਹੀਂ।
ਹਾਂਜੀ।
ਉਹ ਬਰੜੇ ਨੂੰ ਮੰਨਦੀ ਹੈ।
ਹਾਂਜੀ।
ਰਾਜਸਥਾਨ ਬਰੜੇ ਨੂੰ ਨਹੀਂ ਮੰਨਦਾ।
ਹਾਂਜੀ।
ਮੈਂ ਬਰੜੀ ਘੋੜੀ ਇਹਨਾਂ ਨੂੰ ਪਤਾ ਵੇਚੀ, ਰਾਜਸਥਾਨ ਗੁਰਜੰਟ ਲੈ ਗਏ, ਤੋਰਾ ਬਾਹਲਾ ਸੀ।
ਹਾਂਜੀ।
ਬਰੜੀ ਘੋੜੀ ਉਹ ਸਵਾ ਲੱਖ ਦੀ ਆਪਾਂ ਹਾਂ, ਸਵਾ ਦੀ ਉਹ ਵੀ।
ਸਵਾ ਉਹ ਕਈ ਸਾਲ ਹੋ ਗਏ।
ਕਈ ਸਾਲ ਹੋ ਗਏ ਇਸ ਗੱਲ ਨੂੰ। ਬੜਾ ਤੋਰਾ ਸੀ, ਆਪ ਤੋਰੀ ਘੋੜੀ, ਪਰਵਾਹ ਨਹੀਂ ਸਮਝਦੇ। ਮੇਲੇ ਮੂਲੇ ਪਵਾ ਆਖਦਾ ਗੱਡੀਆਂ ਦੇ ਉੱਤੋਂ ਦੀ ਲੰਘ ਜੇ ਪਵਾ, ਐਡੀ ਤੋਰਾ ਸੀ ਇਹਨਾਂ।
ਹਾਂਜੀ ਹਾਂਜੀ।
ਉਸੇ ਉਹ ਪੂਰਨੀ ਵਾਲਾ ਘੋੜਾ ਰਾਜਸਥਾਨ ਚੋਂ ਆਏ, ਫਤਿਹ ਸਿੰਘ ਸਰਦਾਰ ਕੇ, ਉਹਦੀ ਧੀ ਸੀ ਉਹ।
ਹਾਂਜੀ। ਠੀਕ ਹੈ ਜੀ।
ਬੜਾ ਕੱਦ ਸੀ ਘੋੜੇ ਦਾ।
ਹਾਂਜੀ।
ਸ਼ਨੀ ਗਿੱਲ ਕੋਲੇ।
ਉਹ ਮੇਲਾ ਗੇਲਾ ਮੇਰਾ ਇਹਨਾਂ ਦੇ ਪਿੰਡ ਵਾਲੇ ਬੰਦੇ ਨਾਲ ਹੀ ਹੋ ਗਿਆ।
ਠੀਕ ਹੈ ਜੀ।
ਮਾਸਟਰ ਸੇਵਾ ਸਿੰਘ।
ਮਾਸਟਰ ਸੇਵਾ ਸਿੰਘ।
ਹਾਂਜੀ।
ਉਹਦੇ ਨਾਲ ਬੜਾ ਸੀ ਮੇਲਾ ਗੇਲਾ ਪਹਿਲਾਂ ਮੁੱਢ ਤੋਂ ਲੈ ਕੇ ਜੋ ਖਾਣ ਪਹਿਲਾਂ ਸਾਡਾ ਜਿੱਥੇ ਵੀ ਜਾਣਾ ਉਹਨਾਂ ਨੇ ਨਾਲ ਲੈ ਕੇ ਤੁਰਨਾ ਮੈਨੂੰ।
ਰਹਿਣਾ ਇਹਨਾਂ।
ਹਾਂਜੀ।
ਉਹਨਾਂ ਨੂੰ ਸ਼ੌਂਕ ਸੀ ਮੂਹਲੋਂ ਬਾਹਲਾ, ਚਾਰ ਚਾਰ ਪੰਜ ਪੰਜ ਘੋੜੀਆਂ ਰੱਖਦੇ ਸੀ।
ਠੀਕ ਹੈ ਜੀ।
ਤੇ ਮੁੜ ਕੇ ਇਹਨਾਂ ਨੂੰ ਪਾਇਆ ਸ਼ੌਂਕ, ਮੁੜ ਕੇ ਇਹਦੇ ਤੂੰ ਵੀ ਲੈ ਲੈ, ਇੱਕ ਲੈ ਕੇ ਫਿਰ ਮੈਂ ਵੀ ਲੈ ਲਈ ਇੱਕ ਉਦੋਂ ਚੰਗੀ ਘੋੜੀ, ਤੋਰਾ ਵੀ ਬਹੁਤ ਚੰਗਾ ਸੀ ਉਹਦਾ ਵੀ ਚਾਰ ਪੰਜ ਆ। ਫਿਰ ਹੁਣ ਮਗਰ ਇਹ ਛੱਡ ਗਿਆ, ਮੈਂ ਵੀ ਮਗਰ ਛੱਡ ਗਿਆ ਨਾਲ ਹੀ ਫਿਰ।
ਹਾਂਜੀ।
ਮੈਂ ਤਾਂ ਹੁਣ ਬੁੜਾ ਹੋ ਗਿਆ, ਇਹ ਮੁੰਡੇ ਖੁੰਡੇ
ਹਾਂਜੀ।
ਪਰ ਹੁਣ ਚੇਲੇ ਬਾਲਕਿਆਂ ਕੋਲੇ ਆ ਗਈਆਂ ਜੀ ਹੁਣ।
ਹਾਂਜੀ।
ਨਿਗਰਾਨੀ ਕਰਦੇ ਸਾਰਿਆਂ ਦੀ।
ਠੀਕ ਹੈ ਜੀ।
ਸਲਾਹ ਲੈਂਦੇ ਮੁੰਡੇ ਸਾਰੇ
ਆ ਵੀ ਵੇਖੋ, ਆ ਵੀ ਛੱਡ ਗਿਆ ਆਦਰੇ ਦੇ, ਇਹਨੂੰ ਵੀ ਕਹਿੰਦਾ ਲਿਆ।
ਹਾਂਜੀ, ਹਾਂਜੀ। ਹਾਂਜੀ।
ਆ ਬੈਠਾ ਹੈ।
ਠੀਕ ਹੈ ਜੀ।
ਇਹਨੂੰ ਕਹਿੰਦਾ ਲਿਆਓ, ਕਿਉਂ ਘੋੜੀਆਂ ਲਿਆਓ ਹੁਣ।
ਹਾਂਜੀ।
ਘੋੜਾ ਤਾਂ ਲਿਆ ਤਾਂ ਮੁੰਡੇ ਨੂੰ, ਘੋੜੀਆਂ ਲਿਆਓ।
ਹੁਣ ਘੋੜੀਆਂ ਲਿਆਓ।
ਘੋੜੀਆਂ ਲਿਆਓ ਹੁਣ ਬਸ।
ਸਹੀ ਹੈ ਜੀ, ਸਹੀ ਹੈ, ਠੀਕ ਹੈ ਜੀ।
ਪਤਾ ਲੱਗ ਗਿਆ ਸਾਰਾ ਵਧੀਆ ਹੋ
ਮਾਸਟਰ ਜੀ ਘੋੜੀਆਂ ਦਵਾ ਦਿੰਦੇ ਸੀ ਬੰਦੇ ਨੂੰ ਨਾਲ ਫਿਰਦੇ ਨੂੰ ਜਿਹੜਾ ਰਹਿੰਦਾ ਸੀ ਨਾ।
ਹਾਂ।
ਹਾਂਜੀ ਹਾਂਜੀ।
ਬਸ ਉਹ ਮਾਸਟਰ ਨੇ ਵੱਡੇ ਬਾਪੂ ਹੋਣਾ ਤੋਂ ਮਗਰੋਂ ਉਹਨੇ ਘੋੜੀਆਂ ਲਿਆਂਦੀਆਂ ਪਿੰਡ ਦੇ ਵਿੱਚ, ਪੰਜ ਸੱਤ ਘੋੜੀਆਂ ਰੱਖੀਆਂ, ਕੋਈ ਇੱਕ ਦੋ ਨਹੀਂ ਰੱਖੀਆਂ।
ਹਾਂਜੀ।
ਨਾਲੇ ਮਾਸਟਰੀ ਕਰਦਾ ਸੀਗਾ।
ਅਜੇ ਵੀ ਮੇਲਿਆਂ ਦੇ ਵਿੱਚ ਨਾਂ ਚੱਲਦਾ।
ਮਾਸਟਰ ਜੀ
ਚੱਲਦਾ ਜੀ।
ਹਾਂ, ਚੱਲਦਾ।
ਅਜੇ ਵੀ ਸਾਨੂੰ ਪੁੱਛਦੇ ਕਿ ਜਿਹਨਾਂ ਨੂੰ ਪਤਾ ਨਹੀਂ, ਮੈਨੂੰ ਪੁੱਛਦੇ ਕਿ ਵੀ ਮੈਨੂੰ ਪਤਾ ਸੀ ਮੈਂ ਨਾਲ ਆਉਂਦਾ ਇਹ, ਕਈਆਂ ਨੂੰ ਤਾਂ ਪਤਾ ਹੀ ਨਹੀਂ ਮਾਸਟਰ ਚਲਿਆ ਗਿਆ, ਫਿਰ ਦੱਸੀ ਦਾ ਵੀ ਉਹ ਤਾਂ ਚਲੇ ਗਿਆ ਵਿਚਾਰੇ।
ਉਹ ਅਮਰੀਕਾ ਚਲੇ ਗਏ, ਫਿਰ ਉੱਥੇ ਹੀ ਮੌਤ ਹੋ ਗਈ।
ਹਾਂ
ਹਾਂਜੀ। ਬਾਕੀ ਬਾਈ ਇਕਬਾਲ, ਇੱਥੇ ਡਾਕਟਰ ਸਾਹਿਬ ਤੁਹਾਡੇ ਮ, ਸੁਖਦੇਵ ਸਿੰਘ ਜੀ ਆਉਂਦੇ ਆ?
ਹਾਂਜੀ, ਸੁਖਦੇਵ ਸਿੰਘ ਜੀ ਵੀ ਆਉਂਦੇ ਜੀ।
ਠੀਕ ਆ ਬਾਈ, ਉਹਨਾਂ ਤੋਂ ਚੈੱਕ ਕਰਾ ਕੇ ਮਿਲਾ ਦਿੰਦੇ ਹੋ ਘੋੜੀਆਂ ਤੁਸੀਂ ਫਿਰ, ਹਨਾ?
ਹਾਂਜੀ ਵੀਰੇ, ਹਾਂਜੀ।
ਠੀਕ ਆ, ਉਹ ਵੀ ਬਹੁਤ ਪਹੁੰਚੇ ਹੋਏ ਡਾਕਟਰ ਨੇ ਜੀ, ਇਹ ਵੀ ਇੱਕ ਵੱਡੀ ਨਹੀਂ ਅੰਕਲ ਜੀ, ਕਈ ਵਾਰ ਕੀ ਹੁੰਦਾ, ਮੰਨ ਲਓ ਵੀ ਡਾਕਟਰੀ ਸਮੱਸਿਆ ਬਹੁਤ ਆਉਂਦੀ ਹੈ ਕਈ ਥਾਵਾਂ ਤੇ ਘੋੜਿਆਂ ਵਾਲਿਆਂ ਨੂੰ, ਹਨਾ?
ਬਹੁਤ ਵੱਡੀ ਗੱਲ ਹੈ।
ਹਾਂ ਜੀ ਹਾਂ।
ਨਹੀਂ ਨਹੀਂ, ਉਹ ਤਾਂ ਬਹੁਤ
ਬਾਰ-ਬਾਰ ਘੋੜਾ ਛੱਡਣਾ ਪੈਂਦਾ।
ਚੌਥੇ ਪੰਜਵੇਂ ਦਿਨ ਜੀ ਗੇੜਾ ਮਾਰ ਜਾਂਦੇ ਜੀ।
ਠੀਕ ਹੈ ਜੀ।
ਡਾਕਟਰ ਸੁਖਦੇਵ ਪਹਿਲੇ ਕੋਲ ਹੁੰਦਾ।
ਠੀਕ ਹੈ, ਠੀਕ ਹੈ ਜੀ।
ਸਾਰਾ ਏਰੀਆ ਹੀ ਉਹਨਾਂ ਕੋਲੇ ਆ।
ਹਾਂਜੀ।
ਹੁਣ ਸਾਰਾ ਉਹਦੀ ਇਹਨਾਂ ਕੋਲੇ ਆ। ਪਹਿ-
ਇੱਕ ਚ- ਹੋਰ ਗੱਲ ਆ ਜਾਣੀ, ਮੋਗੇ ਜ਼ਿਲ੍ਹੇ ਨੂੰ ਬਖਸ਼ਿਸ਼ ਹੀ ਆ, ਅਰਜਨ ਵੀ ਆਪਣੇ ਇੱਥੋਂ ਹੀ ਗਿਆ ਗਾ ਮੋਗੇ ਚੋਂ ਹੀ, samunder ਵੀ।
ਹਾਂਜੀ ਬਾਈ।
ਜਿਹੜੇ ਬੱਚੇ ਜਾਣੀ ਹੋਏ ਆ ਟੌਪ ਟੌਪ ਦੇ।
ਹਾਂ ਆ, ਚੰਗੇ ਚੰਗੇ ਬਾਈ ਸਾਹਣ ਘੋੜੇ।
ਹਾਂਜੀ, ਸਾਲੀ ਵਾਲਾ ਹੋਇਆ ਵੀ ਆਪਣੇ ਰੌਕੇ ਕਲਾਂ ਤੋਂ ਗਿਆ, ਜਿਹੜਾ ਅਰਜਨ ਹੋਇਆ ਗਿਆ ਗਾ ਘੋਲੀਆਂ ਤੋਂ ਜੀ।
ਹੂੰ।
ਤੇ ਸਮੁ- ਅ, samunder ਗਿਆ ਗਾ ਇੱਥੋਂ ਹਾਂਜੀ, ਵੈਰੋਕੇ ਤੋਂ ਜੀ।
ਵੈਰੋਕੇ ਤੋਂ। ਹੂੰ ਬਿਲਕੁਲ ਬਾਈ, ਇਹ ਮੋਗੇ ਨੂੰ ਬਖਸ਼ਾ, ਚੰਗੇ ਸਾਹਣ ਘੋੜੇ ਇੱਥੇ ਹੀ ਜਨਮੇ ਆ, ਹਨਾ?
ਜਾਂ ਪਰਮਾਤਮਾ ਦੀ ਕਿਰਪਾ ਹੀ ਹੈ ਜਾਣੀ। ਹਾਂਜੀ ਵੀਰੇ। ਹਾਂਜੀ ਵੀਰੇ।
ਹੂੰ, ਬਿਲਕੁਲ ਬਾਈ ਇਕਬਾਲ, ਠੀਕ ਹੈ ਜੀ।
ਠੀਕ ਹੈ ਵੀਰੇ, ਧੰਨਵਾਦ।
ਲਓ ਵੀ ਮਿੱਤਰੋ, ਘੋੜਾ ਤਾਂ ਤੁਸੀਂ ਦੇਖ ਲਿਆ ਹਨਾ, sherepunjab ਬਾਈ ਇਕਬਾਲ ਹੋਰਾਂ ਨੇ ਇਹਦਾ ਨਾਂ ਰੱਖਿਆ।
ਤੇ ਪਿੰਡ ਜਿਵੇਂ ਆਪਾਂ ਤੁਹਾਨੂੰ ਐਡਰੈਸ ਸਾਰਾ ਕਲੀਅਰ ਕਰਤਾ, ਬੀੜ ਰਾਊਕੇ ਪਿੰਡ ਆ ਮਿੱਤਰੋ, ਤੇ ਮੋਗਾ ਬਰਨਾਲਾ ਜਿਹੜਾ ਮੇਨ ਹਾਈਵੇ ਆ, ਤੇ ਇਧਰਲੇ ਪਾਸਿਓਂ ਨਿਹਾਲ ਸਿੰਘ ਵਾਲਾ ਬੱਧਨੀ ਵਾਲਾ ਜਿਹੜਾ ਮੇਨ ਰੋਡ ਆ, ਇਹਨਾਂ ਦੇ ਸੈਂਟਰ ਜੇ ਚ ਆਸੇ-ਪਾਸੇ ਪੰਜ ਚਾਰ ਕਿਲੋਮੀਟਰ ਤੇ ਪਿੰਡ ਪੈ ਜਾਂਦਾ। ਰਿਜ਼ਲਟ sherepunjab ਘੋੜੇ ਦੇ ਬਹੁਤ ਚੰਗੇ ਆਏ ਵੇ ਆ। ਸੋ ਸਟੱਡ ਸਰਵਿਸ ਦੀ ਜਿਹੜੀ ਫੀਸ ਆ, ਉਹ ਵੀ ਵੀਰ ਹੋਣਾ ਨੇ ਬੜੀ ਜਾਇਜ਼ ਰੱਖੀ ਆ, ਸਤਾਰਾਂ ਹਜ਼ਾਰ ਰੁਪਈਆ। ਰਿਜ਼ਲਟ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਏ। ਇੱਕ ਤਾਂ ਇਕੱਲੀ ਕਹਿਣ ਦੀ ਗੱਲ ਹੁੰਦੀ ਆ ਵੀ ਉੱਤੋਂ ਉੱਤੋਂ ਜੋ, ਪਰ ਪਰਸਨਲੀ ਘੋੜਾ ਮੈਨੂੰ ਬਹੁਤ ਪਸੰਦ ਆਇਆ, ਕਿਉਂਕਿ ਖਾਨਦਾਨ ਇਹਦਾ ਬਹੁਤ ਜ਼ਿਆਦਾ, ਜਿਵੇਂ ਬਾਪੂ ਜੀ ਨੇ ਦੱਸਿਆ ਵੀ ਪੁਰਾਣੀਆਂ ਬਲੱਡ ਲਾਈਨਾਂ ਦੇ ਵਿੱਚੋਂ ਇਹਦੀਆਂ ਜਿਹੜੀਆਂ ਦਾਦੀਆਂ ਨਾਨੀਆਂ ਨੇ ਤੇ ਮਾਮੇ ਆ, ਸਾਰੇ ਤਕਰੀਬਨ ਬਹੁਤ ਪੁਰਾਣੇ ਖੁੰਡ ਨੇ ਸਾਰੇ। ਸੋ ਸਟੱਡ ਸਰਵਿਸ ਲੈਣ ਵਾਸਤੇ ਤੁਸੀਂ ਬਾਈ ਇਕਬਾਲ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ, ਤੇ ਇੱਥੇ ਘੋੜੀਆਂ ਘੂੜੀਆਂ ਰੱਖਣ ਦਾ, ਸਾਂਭਣ ਦਾ ਫੁੱਲ ਬੰਦੋਬਸਤ ਆ ਮਿੱਤਰੋ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।